ਡੌਲਿਆਂ 'ਚ ਜਾਨ ਦਾ ਫਰਕ ਹੈ।
ਜਾਂ ਜਿਹਨੂੰ ਕੋਈ ਨਹੀਂ, ਉਹ ਖੜਾ ਹੀ ਇਦਾਂ ਦਾ ਆ, ਉਹਨੇ ਭਾਰ ਵਾਲੇ
ਉਹ ਵਜਨ ਵਾਲੀ ਗਿਰ ਗਿਆ।
ਇਹਦਾ ਮੈਂ ਦੇਖ ਕੇ ਲੱਗਿਆ ਨੂੰ ਲੱਤ ਬਚਾ ਲਈ।
ਗੇਰ ਲਿਆ। ਕਦੀ ਬੱਬਾ ਡੱਕ ਜਿੱਕ ਚ ਬੂਟਾ ਬਾਹਰ ਹੋਣਾ ਹੋਵੇ, ਅਸੀਂ ਇੱਕ ਰਕਮਾ ਜਾਣਾ ਬਾਹਰ।
ਹੂੰ, ਲੱਗਿਆ ਤਾਂ ਵੱਢਣ ਇੱਕ ਵਾਰੀ।
ਉਹੀ ਗੱਲ ਹੈ।
ਦਾਤੀਆਂ ਬਚਾ ਲਈ, ਦਾਤੀ ਨਾ ਟੁੱਟ ਜਵੇ।
ਲਾਗੋ।
ਐ ਪਰੇ ਰੱਖੀ ਲਿਆ। ਗੱਲ ਜੀ
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਹੂੰ, ਕਿੱਧਰ ਤਿਆਰੀ?
ਤਿਆਰੀ ਆ ਹੁਣ, ਕੂਲਰ ਜਿਹੜਾ ਵੱਢਿਆ ਪਿਆ।
ਬਾਬਾ ਤਾਂ ਅੱਛਾ ਉਹ।
ਹਾਂ, ਹੁਣ ਹੁਣ ਆਉਂਦਾ ਸਿਆਲ ਗਾਹਾਂ, ਚੁੱਲ੍ਹੇ 'ਤੇ ਲੱਕੜੀ ਵੀ ਚਾਹੀਦੀ ਹੈ।
ਹੂੰ,
ਮੈਂ ਕਿਹਾ ਉਹ ਚੱਕ ਲੈ ਜਿਹੜੀ ਕਿਤੇ ਚੱਕ ਲੈਣਾ, ਇੱਕ ਦੋ ਕੁਆਂਟਲ ਦਾ ਬੂਟਾ ਹੋਣਾ।
ਸੇਕਣੇ ਸੇਕਣੇ ਵੀ ਚਾਹੀਦੀ ਹੈ,
ਚੁੱਲ੍ਹੇ ਮੈਂ ਤਾਂ ਕੋਈ ਨੀ ਲੱਗਣੀ ਹੈਗੀ, ਉਹ ਉਹ ਧੂਣੀ 'ਚ ਬਲਣੀ ਹੈ।
ਚੱਲ ਧੂੜੀ ਦਾ ਬਲੂ ਤਾਂ ਸਹੀ ਕਿਤੇ ਹੋਰ।
ਹਾਂ,
ਫਾਇਦਾ ਤੇ ਦਊਗੀ ਉਹ ਕਿਤੇ ਨਾ ਕਿਤੇ ਦਾ ਫਾਇਦਾ ਦਊਗੀ, ਨਹੀਂ ਕਿਤੇ ਹੋਰ ਨੇ ਲੇਖਾ ਲੈ ਜਾਣਾ।
ਹਾਂ, ਫਾਇਦਾ ਤਾਂ ਹੋਊਗੀ ਨਹੀਂ, ਕਿਸੇ ਹੋਰ ਨੇ ਚੱਕ ਲੈ ਜਿਹੜੇ। ਉਹ ਬੂਟਾ ਤਕੜਾ ਹੈ, ਇਹ ਮੋਟਾ।
ਸਾਰੀ ਦੋ ਕਿੱਲਿਆਂ ਦੀ ਛਾਂ ਫੂਕ ਦਿੰਦੇ ਆਪਾਂ, ਦੋ ਕਿੱਲਿਆਂ ਦੀ ਛਾਂਗ
ਫੂਕ ਦੇ ਦੇ ਭਾਈ, ਫੂਕਦੀ ਪਰ ਫੂਕਦੀ
ਭਾਈ ਫੂਕਤੀ ਐਤਕੀ ਫੇਰ ਸੰਗਾਉਣੇ ਆ, ਫੇਰ ਗਰਾ ਲਾ ਦੇਣਾ।
ਭਈਆ ਫੂਕ, ਦੋ ਕਿੱਲੇ ਛਾਂਗ ਫੂਕਦੀ, ਫੇਰ ਉੱਥੇ ਜਾਣਾ, ਇਹਦਾ ਗਿੱਲੇ ਚੱਲੀ ਜਾਂਦਾ।
ਹੂੰ,
ਨਾ ਨਾ, ਜੇ ਆਹ ਚੁੱਲ੍ਹੇ ਵਾਲ ਫੂਕਣਾ ਹੋਇਆ ਸਾਲਾ ਤਿੰਨ ਕਿਲੋ ਗੁਟਕਾ ਲਿਆਉਂਗੇ ਤਾਂ ਕਿ ਜੇ ਸੇਕਣਾ ਹੀ ਹੈ ਤਾਂ ਕਿ ਆਏ।
ਨਹੀਂ, ਇਹ ਵਧੀਆ ਚੱਲਦੇ ਆ ਇਹ ਗੁੜਕੇ
ਇਹ ਵੀ ਵਧੀਆ ਚੱਲਦਾ
ਗੁਟਕਾ ਜ਼ਿਆਦਾ ਵਧੀਆ ਚੱਲਦਾ,
ਨਾਲੋਂ। ਨਹੀਂ ਠੀਕ ਹੈ, ਨਹੀਂ ਉਹ ਇਹ ਠੀਕ ਹੈ, ਯਾਰ, ਤੋੜ ਕੇ ਲਾ ਲਾਈ ਜਾਓ, ਚੱਲੀ ਜਾਂਦਾ।
ਗੁਟਕਾ, ਜੇ ਚਾਰ ਲਾਤੇ ਨਾ ਕੁੱਟ ਕੇ ਆ
ਪਰ ਇਹਦਾ ਤੇਲ ਵਾਂਗ ਚੱਲਦੀ ਆ ਇਹ ਜਿਹੜੀ ਵੀ ਆ।
ਫਿਊਲ, ਹਾਂ ਫਿਊਲ ਹੁੰਦਾ।
ਤੇਲ ਵਗੈਰਾ ਚੱਲਦਾ ਇਹ ਹੈ। ਇੱਕ ਕਿੱਲਾ ਦਾ ਅਰਧ ਤੋਂ ਕਿੱਲੇ ਨੂੰ ਅੱਗ ਪਾਈ ਜਾਣੀ ਇਹਨੂੰ,
ਹਾਂ ਹਾਂ,
ਉਹ ਘਾਹ ਪੇ ਘਾਹ ਪਿਆ, ਘਾਹ ਘਾਹ ਬਚ ਗਿਆ।
ਹੈ ਕਿ ਨਹੀਂ? ਆਇਆ ਆਇਆ, ਤੈਨੂੰ ਇੱਕ ਦਿਨ ਗੱਲ ਦੱਸੀ ਓਏ।
ਸਵੇਰੇ ਗਏ ਤੇ ਪੰਮੇ ਬਾਈ ਕੋਲ,
ਆ ਤਾਂ ਟਰੈਕਟਰ ਲੈ ਕੇ ਚੱਲੇ ਨੇ
ਉਹ ਘਾਹ ਜਿੰਨਾ ਹੈਗਾ ਉਹ ਬੀਜ ਦੋ,
ਉਹ ਕਹਿੰਦਾ ਲੈ ਜਾਓ, ਉਹ ਘਾਹ ਬਚ ਗਿਆ ਉਹਦੇ ਕੋਲ।
ਪਹਿਲਾਂ ਡੀਲਾ ਕੱਢੋ ਉਹਦੇ ਤੇ, ਘਾਹ ਤਾਂ ਹੋਊਗਾ।
ਗਰਨਾਜ ਆਪਣਾ ਪਾਣੀ ਨਾਲੇ ਲੈ ਕੇ ਆਈ ਆ। ਹੈ
ਓ
ਹੈਂ
ਬੱਲਾ ਆ ਪਾਣੀ ਮੈਨੂੰ ਦੇ ਦੇ ਪੁੱਤ ਮਾੜਾ ਜਿਹਾ ਪਾਣੀ, ਛਿਆ ਲੱਗੀ ਵੀ ਹੈ ਲੈ ਲਵਾਂ?
ਏ ਲੈ ਕੇ ਆਉਂਦਾ ਦਾਦੂ, ਦੇ ਦੇਣਾ ਨੇ
ਲੈ ਕਿੱਥੇ ਦੇ ਦੂ ਪਾਣੀ ਇਹ ਲੈ ਕੇ ਮੈਂ ਲਿਆਉਂਦਾ ਸਕੂਲ ਤੇ, ਦੇਖ ਲੈ ਫਿਰ
ਉਹ ਤੂੰ ਸਕੂਟਰੀ ਦੀ ਉਹ ਖੋਲ ਯਾਰ, ਉਹ ਜੇ ਪਾਣੀ ਪੀਣਾ
ਕਿੱਥੇ ਆ?
ਦੇਖ ਲਈ ਪਾਣੀ ਮੈਨੂੰ ਤਾਂ ਮੈਨੂੰ ਤਾਂ ਦੇ ਦੂਗੀ, ਮੈਨੂੰ ਤਾਂ
ਉਹ ਡਿੱਗੀ ਖੋਲ ਲਾ, ਡਿੱਗੀ ਡਿੱਗੀ ਚ ਪਾਣੀ ਹੋਊਗਾ।
ਨਹੀਂ ਪਾਣੀ
ਲੈ ਕੇ ਨਹੀਂ ਆਇਆ ਅੱਜ?
ਦਊਗਾ ਪਾਣੀ ਤਾਂ ਦਊਗੀ। ਲੈ ਲਾ ਪੁੱਤ ਪਾਣੀ, ਲੈ ਲਵਾਂ ਮਾੜਾ ਜਿਹਾ, ਲੈ ਲਵਾਂ ਥੋੜਾ ਜਿਹਾ ਪੀ ਲਵਾਂ।
ਲੈ ਕੇ ਆਇਆ।
ਹਾਂ ਦਊਗੀ, ਲੈ ਕੇ ਆਉਂਦਾ ਨਾ।
ਐ ਨਾ ਪੀਤਾ ਪੀ ਗਿਆ ਮੈਂ ਤਾਂ ਲੱਗਿਆ ਪਾਣੀ।
ਉਧਰ ਵੀ ਬੰਦੇ ਦਾ ਰਸਤਾ ਵੀ ਛੱਡ ਦੋ।
ਉਹ ਆਜੋ ਭਾਈ ਮਹਾਪੁਰਸ਼ੋ। ਹਾਂ
ਰਸਤਾ ਬੰਦ ਆ, ਰਸਤਾ ਬਲੌਕ ਆ ਬਾਈ।
ਰਸਤਾ ਘੇਰਿਆ ਹੋਇਆ ਦੇਖ ਭਾਈ, ਛੇ ਸੌ ਪਚਵੰਜਾ ਖੜਾ ਰਸਤੇ 'ਚ।
ਹਾਂ,
ਲਾਓ ਫੇਰ ਸਾਈਡ ਇਹਨੂੰ ਮਾੜਾ ਜਿਹਾ।
ਕਾਲੀ ਹੈ
ਕਾਲੀ ਦਾ ਨਹੀਂ ਹੁਣ ਤਾਂ ਟੋਕਾ ਹੀ ਟੁੱਕਣਾ ਕਾਲੀ ਦਾ।
ਬਸ ਫਿਰ ਚੱਲ ਜਾਈ ਤੂੰ, ਖੜ ਜਾ ਦੋ ਮਿੰਟ ਜਾ ਜਿਹੜਾ ਹੋਵੇ ਚਲੇ ਆਈ।
ਅਸੀਂ ਹਲੇ ਵੱਢਣੇ ਆ,
ਆਹ ਠੀਕ ਗੱਲ ਅਸੀਂ ਵੱਢਣਾ ਆ ਜਾ।
ਅਸੀਂ ਵੱਢਣੇ ਆ ਹਲੇ।
ਖੜਾਉਣਾ ਔਖਾ।
ਹੈਂ
ਉਹ ਮੋਟਰਸਾਈਕਲ ਮੰਗਾ ਮੈਂ ਦੂਜੀ ਮੰਗੇ ਖੜਾਉਣਾ ਔਖਾ।
ਬਾਹੂ ਦੇਖ ਵੀ ਲੈ ਲਾਈਨ 'ਤੇ ਗੱਡੀ ਤਾਂ ਨਹੀਂ ਆਉਂਦੀ ਕੋਈ ਦਵੱਲੇ।
ਔਖਾ ਦਾ ਹਲੇ।
ਆ ਬਾ ਆ ਜਾ ਫਿਰ, ਜੇ ਰੇਲ ਗੱਡੀ ਆਉਂਦੀ ਆ ਫਿਰ ਕਰ ਲਾ ਮੈਣਾ ਲਾਗ। ਉਹ ਕੱਖ ਵੱਜ ਗਿਆ ਉਹਦਾ,
ਪਹਿਲਾਂ ਡੀਲਾ ਕੱਢੋ ਜੇ ਉਹ ਲਾਉਣਾ, ਡੀਲੇ ਲਾ ਕਰੋ ਪਹਿਲਾਂ, ਜਾਂ ਸਪਰੇਅ ਕਰੀ ਬਾ ਮਾਰੇ ਜੀ ਜੜ ਖਤਮ ਕਰੀ ਦੀ।
ਉਹਦਾ ਘਾਹ ਵੱਜ ਗਿਆ ਉਹਦਾ ਪੰਮੇ ਦਾ। ਉਹ ਮੇਰੇ ਘਾਹ ਬਚਿਆ, ਮੈਂ ਕਹਿੰਦਾ ਜੇ ਕਰਮੀ ਦਾ ਲਾਉਣਾ ਉੱਥੇ ਲਾ ਲਵੇ।
ਉਹ ਫਿਰ ਤੇਰਾ ਘਾਹ ਮਾ ਢੀਲਾ ਬਹੁਤ ਹੋਣਾ ਬਾਈ ਉਰੇ।
ਡੀਲਾ ਤਾਂ ਫਿਰ ਮੇਰੀ ਗੱਲ, ਡੀਲਾ ਨਿਕਲੂਗਾ ਕਿੱਕਣਾ ਇਹ।
ਕੱਢੋ ਡੀਲਾ,
ਉਹ ਡੀਲਾ ਤਾਂ ਬਾਈ ਉਹਨੇ ਵੱਢੀ ਜਾਣਾ ਕਟਰ ਜੇ ਨੇ ਫਿਰ।
ਛੇਤੀ ਘੁਮਾਉਣਾ ਪਏਗਾ ਨਾ ਜਾਣੀ।
ਡੀਲਾ ਬਹੁਤ ਨਿਕਲਣਾ ਵਿੱਚ ਤੇ।
ਡੀਲਾ ਤਾਂ ਨਿਕਲਣਾ।
ਮਾਸੜ ਕਰਤਾ ਹਿਸਾਬ ਉਹਦਾ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਿਸਾਬ ਕਰਤਾ ਜੀ।
ਬਸ ਠੀਕ ਆ, ਉਹੀ ਉਨੇ ਹੀ।
ਹਾਂ, ਉਹਨੇ ਨੌ ਸੌ ਰੁਪਏ ਦਿੱਤਾ ਉਹਨੂੰ।
ਉਹ ਤਾਂ ਬਾਗੜ ਪਹੁੰਚ ਗਿਆ ਹਿਸਾਬ ਕਰਾ ਕੇ ਵੀ।
ਹਾਂ,
ਤੂੰ ਕਿਹੜਾ ਹਿਸਾਬ
ਹਾਂ ਚੱਲ ਯਾਰ ਅਗਲੇ
ਉਧਰ ਉਹ
ਕਰਤਾ?
ਪੈਸੇ ਦੇ ਲਏ।
ਯਾਰ ਆਈ ਚਲਾਈ ਹੁੰਦੀ ਹੈ, ਉਹਨਾਂ ਉਧਰ ਤੇ ਫੜੇ, ਮੈਨੂੰ ਫੜਾ ਤੇ ਕਹਿੰਦਾ ਚਾਚੇ ਨੂੰ ਫੜਾ ਦੇ, ਕਹਿੰਦਾ ਕਿਰਾਇਆ ਦੇ ਦੀ ਬਸ ਮੇਰਾ।
ਆਹੋ ਠੀਕ ਹੈ।
ਆਹੋ ਮਾਸੜ ਕਹਿੰਦਾ ਉਹਨੂੰ ਮੈਂ ਦੇ ਦੇ।
ਸਮਝਿਆ? ਉਹਦਾ ਹਜ਼ਾਰ ਰੁਪਇਆ ਕਿਰਾਇਆ ਤਾਂ ਗੱਡੀ ਦਾ, ਉਹ ਮੈਨੂੰ ਫੜਾ ਕੇ ਕਹਿੰਦਾ ਜੇ ਸੌ ਘੱਟ ਸਰਦਾ ਚਲੋ ਉਹਦਾ ਘੱਟ ਕਾ ਸਰਦਾ।
ਹੂੰ ਨਾ ਨਾ ਠੀਕ ਹੈ,
ਹਾਂ ਬਸ ਜੇ ਕਿਹਾ ਤੇਰਾ ਇੱਧਰ ਤੇ ਘਟਾਤਾ ਮਾੜਾ ਜਿਹਾ, ਉੱਧਰ ਤੇ ਵੀ ਘਟਾਤਾ।
ਹਾਂ, ਮਾਨ ਲਾ ਭਾਈ ਇੰਨੇ ਜ਼ਿਆਦੇ। ਹਾਂ ਵੀ ਚੱਲ ਇਕੜੇ ਹੁੰਦਾ,
ਉਹਨਾਂ ਦਾ ਠੀਕ ਹੈ।
ਹਾਂ
ਹੋਰ ਕੀ
ਚੱਲਦਾ ਰਹਿੰਦਾ ਕਾਰੋਬਾਰ।
ਆ ਦੇ ਲੈ, ਕੱਲ ਮੈਂ ਲਾ ਗਿਆ ਇੱਟਾਂ।
ਅੰਮਾ ਬਾਈ ਵੀ ਪਹੁੰਚ ਗਿਆ ਭਾਈ,
ਵਧੀਆ ਮੈਂ ਹੁਣ ਦੇਖੀ ਆਈਆਂ, ਮੈਂ ਕਿਹਾ ਲੈ ਕੰਮ
ਹਾਂ ਹੋਰ
ਅੰਮਾ ਬਾਈ ਵੀ ਜਾਣਾ ਮਾਰਦਾ।
'ਚ ਕੰਮ ਲੱਗ ਗਿਆ ਹੈ।
ਹੁਣ ਤੈਂ
ਚਾਹੀਦਾ ਇੰਨਾ ਕੁ ਸਰੀਰ ਹਿਲਾਉਣਾ ਚਾਹੀਦਾ।
ਸਵੇਰੇ
ਲਾ ਦਾ ਉਧਰ ਵੀ ਦੇ ਤੂੰ
ਉਹ ਬੱਦਲ ਬਹੁਤ ਆ ਗਿਆ ਤਾਂ ਦੇਖਿਆ ਹੁਣ,
ਸਵੇਰੇ ਉੱਧਰ ਲਾ ਗਿਆ
ਇਹ ਨੱਠ ਗਿਆ
ਬੱਦਲ ਦੇ ਦੇਖ ਲੈ, ਬੱਦਲ ਨੂੰ ਦੇਖ ਕੇ ਮੀਂਹ ਦੇ ਕੋਲ ਪੀਂਘ ਵੀ ਪੈ ਲਈ ਇੱਥੇ ਤੇ
ਪੀਂਘ ਵੀ ਪੈ ਗਈ ਇੱਥੇ ਜੇ ਨੂੰ ਬਾਅਦ ਮੈਂ।
ਉਹ ਉਹ ਖੈਰਾਬਾਦ ਇੰਨਾ ਮੀਂਹ ਆ,
ਮੀਂਹ ਉਤਰ ਗਿਆ।
ਹਾਂ,
ਰੋਪੜ ਪਿਆ ਮੀਂਹ
ਪੈ ਲਿਆ ਹੁਣ।
ਜੇਲ੍ਹ ਕੋਲ ਇੰਨਾ ਮੀਂਹ, ਰੋਪੜ ਨਹੀਂ ਹੈਗਾ, ਬਾਈਪਾਸ ਤੋਂ ਰੋਪੜ ਨਹੀਂ ਹੈਗਾ ਮੀਂਹ।
ਹੈਗਾ ਰੋਪੜ ਆ, ਬਾਈਪਾਸ ਪਰ ਰੋਪੜ ਵੀ ਆ ਗਿਆ ਉਹ ਵੀ ਤਾਂ।
ਹਾਂ ਬਾ ਬਾਈਪਾਸ ਤੋਂ ਔਰ ਬੁੱਢੇ ਭੋਰੇ ਦੇ ਵਿਚਾਲੇ ਵਿਚਾਲੇ ਮੀਂਹ
ਮੈਂ ਤਾਂ
ਮੈਂ
ਆ।
ਦੱਸਦਾ, ਇੱਕਣਾ ਧੁੱਪਾਂ ਨਿਕਲੀ ਵਿੱਚ ਕੱਖ ਲੈਣ ਗਿਆ ਮੈਂ, ਇੱਥੇ ਤੇ ਮੀਂਹ ਪੈਣ ਲੱਗਾ, ਜੱਗੇ ਦੇ ਘਰ ਤੱਕ ਭਿਓ ਤਾਂ ਗਾਹਾਂ ਹੈ ਨਹੀਂ।
ਗੱਡੀ ਲੈ ਕੇ ਆਇਆ, ਪਰ ਪਤਾ ਨਹੀਂ। ਹੈ। ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਆਦਾ ਮੈਂ ਕੱਖ ਭਿੱਜ ਗਏ, ਪਰ ਗਾਹਾਂ ਹੈ ਨਹੀਂ, ਸੁੱਕੇ ਵੱਢ ਕੇ ਲਿਆ ਫਿਰ। ਆਦੇ ਲੈ ਧੁੱਪਾਂ 'ਚ ਪਾ ਗਿਆ ਮੀਂਹ ਇਹ। ਇਹਦਾ ਪਤਾ
ਅਸੀਂ ਜਦ ਮੰਨਦੇ ਚ ਤੇ ਜਦ ਬੱਦਲ ਆਇਆ ਇੱਥੇ ਜੇ ਨੂੰ ਪੀਂਘ ਚੜੀ ਆ, ਮੈਂ ਨਾਲ ਆਉਂਦੇ ਤੇ।
ਆ ਤਾਂ ਪੀਂਘ ਵੀ ਬੜੀ ਲੰਬੀ ਚੌੜੀ ਦੀ
ਹਾਂ, ਬਹੁਤ ਲੰਬੀ ਚੜੀ।
ਇਹ
ਖਾਸੇ ਦੀ।
ਉਹ ਹੁਣ
ਉਧਰੇ ਪਈ ਆ।
ਹਾਂ
ਸਾਫ ਹੈ, ਦੋ ਤਿੰਨ ਦਿਨ ਮੌਸਮ ਸਾਫ ਹੈ, ਸਪਰੇਅ ਕਰਾਓ ਜਿਹਨੇ ਕਰਾਉਣੀ ਹੈ।
ਨਹੀਂ ਸਾਫ ਤੈਨੂੰ ਪਤਾ ਉਹ ਮਹੀਨਾ ਭੁੱਲੀ ਫਿਰਦਾ, ਤੈਨੂੰ ਇਹਨੂੰ ਨੈਟ ਦੱਸਣ ਲੱਗ ਗਿਆ।
ਹਾਂ ਹਾਂ, ਨੈਟ ਦੱਸਦਾ ਦੱਸਦਾ ਚਾਰ ਦਿਨ ਸਾਫ ਸੂਰਜ,
ਉਹਦਾ ਸੌਣ ਵਾਲੇ ਕੰਮ ਹੁਣ ਕਰਨ ਲੱਗਿਆ ਭਾਦੋ 'ਚ ਹੈ।
ਹਾਂ, ਆ ਛਾਉਣ ਕੇ ਕਰਦਾ ਆ, ਗੱਬੇ ਗੱਬੇ ਪਾ ਗਿਆ।
ਆ ਪੀਂਘਾਂ ਸੌਣ 'ਚ ਪੈਂਦੀ ਹੁੰਦੀ ਸੀ ਜਿਹੜੇ ਭਾਦੋ 'ਚ।
ਚਾਰ ਦਿਨ ਸਾਫ ਆ ਹੁਣ।
ਹਾਂ
ਜਾਨੀ ਅੱਜ ਸਪਰੇਅ ਕਰਾਉਣੀ ਸੀ ਅਸੀਂ, ਫਿਰ ਕਿਹਾ ਉੱਥੇ ਉੱਥੇ ਮੋਟਰ ਦਾ ਸਟਾਰਟਰ ਖੜਾ, ਮੋਟਰ ਨਾਲ ਚੱਲੇ, ਫੌਜੀ ਨੂੰ ਕਹਾ ਵੀ ਮੋਟਰ ਚਲਾ ਕੇ ਖਾਲ ਭਰ ਦੇ।
ਅੱਛਾ, ਫੇਰ ਹੁਣ ਜੇ ਮੀਂਹ ਪੈਂਦਾ। ਹੂੰ
ਉਧਰ ਭਈਏ ਦਾ ਫੋਨ ਆ ਗਿਆ, ਕਹਿੰਦਾ ਮੈਂ ਆਉਂਦਾ ਸਰਦਾਰ ਜੀ, ਕਹਿੰਦਾ ਪਾਣੀ। ਉਹਨੂੰ ਕਿਹਾ ਵੀ ਮੋਟਰ ਚਲਾ ਕੇ ਖਾਲ ਭਰ ਦੇ, ਗੈਟ ਹੈਗੀ ਕਹਿੰਦਾ। ਉਹ ਚਲਾਉਣ ਲੱਗਿਆ, ਕਹਿੰਦਾ ਮੋਟਰ ਨਹੀਂ ਚੱਲਦੀ, ਕਹਿੰਦਾ ਹਰੀ ਬੱਤੀ ਦੇਈ ਜਾਂਦਾ ਉਹ ਸਟਾਰਟਰ।
ਹੂੰ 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 ਫਿਰ ਸਟਾਰਟ ਲਾਈਟ ਵੀ ਦੇਖੀ ਪਿੱਛੇ ਪੂਰੀ ਆ, ਹੋਰ ਚੱਲਦੇ ਆ।
ਪੂਰੀ ਫੁੱਲ ਉੱਡੀ ਚਲਾ ਕੇ ਦੇਖੀ, ਪੂਰੀ ਚਲਾ ਕੇ ਦੇਖੀ ਆ।
ਉਹ ਮਾਸੜ ਉਹਦੀ ਉਹ ਜਲ ਗਈ, ਰੱਲੇ ਜਲ ਗਈ ਵਿੱਤੇ, ਉਹ
ਅੱਛਾ,
ਰਿਲੇ ਜਿਹੜੀ ਡੱਕੇ ਦੇ ਤੱਕ ਕੇ ਚੱਲਦੀ ਆ
ਡੱਕੇ ਨਾਲ ਦੱਬ ਕੇ ਚੱਲਦੀ ਨਹੀਂ ਹੁੰਦੀ, ਉਸ ਤਰ੍ਹਾਂ ਚੱਲਦੀ ਆ।
ਮੈਂ ਫਿਰ ਰਿਲੇ ਖਤਮ ਹੋ ਗਈ।
ਹੈ।
ਹੈ, ਨਵੀਂ ਪਵਾਉਂਗੇ ਹੁਣ ਲੈ ਕੇ ਜਾਣੀ।
ਹਾਂ, ਰਿਲੇ ਨਹੀਂ ਫਿਰ ਵਾਲੀ ਉਹਨੇ ਕੋਇਲ ਖਤਮ ਹੋਣੀ ਯਾਰ,
ਕੋਇਲ ਤਾਂ ਪਹਿਲਾਂ ਵੀ ਝੜਦੀ ਇੱਕ ਵਾਰ ਉਹਦੀ,
ਉਹ ਮੇਰੀ
ਫੇਰ ਕੋਇਲ ਨਾ ਹੋਵੇ।
ਇਹਦੇ 'ਚ ਕੋਇਲਾਂ ਦੋ ਤੀਆਂ।
ਗੱਲ ਸੁਣ,
ਜੇ ਰਿਲੇ ਖਤਮ ਹੋ ਫਿਰ ਤਾਂ ਚੱਲੇ ਨਾ, ਜੇ ਉਹ ਕੋਇਲ ਖਤਮ ਹੋ ਥੱਲੇ ਲੱਗ ਚੱਲ ਪੈਂਦੀ ਉਹ।
ਹਾਂ, ਚੱਲੀ ਆ।
ਕੋਇਲ ਖਤਮ
ਕੋਇਲ ਨਹੀਂ ਚੱਕ, ਹਾਂ
ਉਹ
ਹੋਈ ਆ ਉਹਦੀ,
ਕੋਇਲ ਨਹੀਂ ਚੱਕਣ ਦਿੰਦੀ ਹੈਗੀ ਉਹ।
ਕੋਇਲ ਖਤਮ ਹੋ ਗਈ, ਕੋਇਲ ਤਾਂ ਪਾ ਦੂੰਗੇ ਲਿਆ ਕੇ।
ਹਾਂ
ਕੋਇਲ ਪੈਣੀ ਉਹਦੀ।
ਹੂੰ
ਮੈਂ ਕੱਲ ਹੀ ਸਪਰੇਅ ਦਾ ਸਾਰ, ਪਾਣੀ ਤਾਂ ਲਾਉਣਾ ਨਹੀਂ ਹਲੇ।
ਹਾਂ
ਮੈਂ ਕਿਹਾ ਫੱਟਾ ਜੀ ਤਾਰ ਲਿਆਉਣਾ ਆਪਾਂ ਨਾ ਇੱਥੇ ਇਹਦੇ ਠੀਕ ਕਰਾ ਲਵੇ, ਇੱਥੇ ਹੀ ਲੱਗ ਜਾਂਦਾ ਪਤਾ ਉਹਦਾ।
ਨਾ ਨਾ ਠੀਕ ਹੈ ਠੀਕ ਹੈ, ਹੋਰ ਮਾੜਾ ਮੋਟਾ ਹੋਇਆ ਢਿੱਲ ਮਿੱਲ ਕਰ ਹੋ ਜੂ।
ਇਹ ਬੱਲੇ ਬੱਲੇ ਲਾ ਕੇ ਦੇਖੀ ਜਾਂਦੇ ਆ, ਉੱਥੇ ਹੀ ਸੈੱਟ ਕਰ ਦੇਣਾ ਉਹਨਾਂ ਨੇ।
ਹੂੰ
ਉੱਥੇ ਲੈ ਕੇ ਜਾਉਂਗੇ, ਫੇਰ ਮੁੜ ਕੇ ਆਉਂਗੇ, ਫੇਰ ਪਾਵਰ ਦੇਖਣੀ ਪਊਗੀ।
ਉਹਨੇ ਉਹ ਵੀ ਗੱਲ ਕੁਛ ਨਹੀਂ, ਜੇ ਕੋਇਲੇ ਸੜੀ ਆ ਉਹ ਤਾਂ ਨਟੇ ਦੋ ਕੋਲ ਤੇ ਖੋਲਣੀ ਜਦੇ ਪੈ ਜਾਂਦੀ ਆ, ਉਹੀ ਤਾਰਾਂ ਉੱਪਰ ਲੱਗ ਜਾਣੀਆਂ।
ਪਾ ਦੂੰਗੇ।
ਮੈਂ ਸਟਾਰਟਰ ਖੋਲ ਲਿਆਉਂਗੇ, ਦੋ ਨਟ ਹੈ।
ਉਹਨੂੰ ਫਿਰ ਜ਼ਿਆਦਾ ਪ੍ਰੋਸੈਸ ਕਰਨਾ, ਤਾਰਾਂ ਖੋਲੂੰਗਾ ਮੋਟਰ ਦੀਆਂ, ਮੇਨ ਸਪਲਾਈ ਖੋਲੂੰਗਾ, ਤਾਰਾਂ ਮੋਟਰ ਦੀਆਂ ਖੋਲੂੰਗਾ,
ਉਹ ਫਿਰ ਮਾਸੜ ਤਾਰਾਂ ਵੀ ਵੱਢਣੀਆਂ ਪੈਣੀਆਂ ਮੇਨ ਸਪਲਾਈ ਵਾਲੀਆਂ।
ਹੂੰ
ਉਹਦੇ ਨਾਲ ਤੇ ਸਟਾਰਟਰ ਵਿੱਚ ਕੋਇਲ ਖੋਲ ਲੈ, ਪੰਜਾਹ ਸੱਠ ਰੁਪਏ ਦੀ ਕੋਇਲ ਆ, ਉਹ ਲੈ ਕੇ ਪਾ ਦੇ ਵਿੱਚ।
ਸਟਾਰਟਰ ਦੀ ਕੋਇਲ ਸੜ ਗਈ,
ਫਿਰ ਉਹ ਤਾਂ ਉਹਨੂੰ ਲੈ ਕੇ ਜਾਊਂਗਾ ਮੈਂ।
ਹਾਂ ਉਹਨੂੰ ਲੈ ਜੀ।
ਆਟੋਮੈਟਿਕ ਹਰੀ ਬੱਤੀ ਦਿਖਾਈ ਜਾਂਦਾ, ਸਟਾਰਟਰ ਚੱਕਦੀ ਨੀ ਮੋਟਰ।
ਠੀਕ ਆ ਹੁਣ ਹੈ।
ਰਿਲੇ ਛੱਡ ਕੇ ਦੇਖ ਲੈਣੀ ਸੀ ਰਿਲੇ।
ਦੇਖ ਲਈ।
ਸਭ ਕੁ ਕਰਕੇ ਦੇਖ ਲਿਆ ਬਾਈ, ਦਸ ਮਿੰਟ ਲੱਗੇ ਰਹੇ।
ਜਾਂ ਆਪਾਂ ਮੈਂ ਥੱਲੇ ਲਾ ਕੇ ਚੱਲਦੀ ਨਹੀਂ ਤਾਂ ਮਤਲਬ ਕੋਇਲ ਗਈ।
ਡੱਕੇ ਨਾ ਧੱਕ ਲਾਏ ਵਿੱਚ ਫੇਰ ਚੱਲਦੀ ਹੈ, ਉਹ ਚੱਕਦਾ ਨਹੀਂ ਹੈਗਾ ਉਹਨੂੰ, ਸਮਝ ਲੈ।
ਰਿਲੇ ਗਈ।
ਬੋਪਾ ਰਾਏ ਦਾ ਸਟਾਰਟਰ।
ਹਾਂ ਰਲੇ ਗਈ। ਹੁਣ ਦੇਖਦੇ ਕਿਆ ਬਣਦਾ ਉਹਦਾ।
ਹਾਂ, ਬਣਦਾ ਬੱਲੋ ਬੱਲੋ ਕਿ ਨਹੀਂ?
ਬਲੂਗਾ ਦੇ ਬਲੂਗਾ ਭਾਈ ਬੱਲਬ ਵੀ।
ਅੱਛਾ, ਟਾਈਮ ਲਾਊਗਾ ਲੈ।
ਹਾਂ ਟਾਈਮ ਲੱਗੂਗਾ ਦੇ, ਫੇਰ ਬਣੂਗਾ ਬੱਲਬ।
ਠੀਕ ਹੈ, ਠੀਕ ਹੈ। ਗਰਮੀ ਦਾ ਯੰਤਰ ਆ ਰਹੀ ਵੀ ਗਰਮੀ।
ਮੈਂ ਕਹਿੰਦਾ ਮੈਂ ਪੰਮੇ ਪਾ ਕੱਖ ਬਚ ਗਿਆ।
ਹਾਂ,
ਘਾ ਘਾ ਹੈ ਕਹਿੰਦਾ ਇਹ ਗੱਗਾ ਕਹਿੰਦਾ ਢੀਲਾ ਵਿੱਚ ਜੰਮੀ ਜਾਣਾ,
ਕੱਖ ਨਹੀਂ ਹੈਗਾ, ਘਾਹ ਏ ਉਹ ਕੱਖ ਦਾ ਖੜਾ
ਦਿੱਲੇ ਦਾ ਜੰਮਣੀ ਜੰਮਣਾ ਨੂੰ ਕਿਆ ਕਰੂੰਗਾ ਤੂੰ?
ਫੇਰ ਉਹਦਾ ਹੁਣ ਇਲਾਜ
ਕੁਛ ਵੀ ਨਹੀਂ, ਉਹ ਵੀ ਵਿੱਚੇ ਵੱਢ ਹੋ ਜੇ ਕਰਨਾ।
ਉਹਦਾ ਮਸ਼ੀਨ ਲਿਆਓ, ਉੱਪਰ ਤੇ ਵੱਢ ਹੋ ਜਾਣਾ।
ਉਹਦੇ ਕਹੀ ਲਿਆਂਦੀ ਲੱਗੀ ਗੜਾਈ, ਹੁਣ ਵੀ ਲੱਗੂਗਾ ਹੁਣ।
ਹਾਂ, ਗੈਰੇ ਵੱਢਣ ਲੱਗ ਜਾਓ।
ਜਾ ਲੈ ਕੇ ਆ ਕਾ।
ਲਿਆਇਆ ਮੈਂ ਘਰਾਂ ਪਿਆ
ਕਿੱਥੇ ਆ?
ਉਰੇ ਲਾਉਂਗਾ ਕਾ
ਓਵੇ ਘਰੇ ਕੀ ਕਰਨਾ?
ਉਹ ਲਿਆਇਆ ਮੈਂ, ਤੂੰ ਗੋਡੀ ਨੂੰ ਬਸ।
ਉਰੇ
ਆ ਜਾ, ਇੰਨੇ ਬੰਦੇ ਆ, ਚਾਰ ਚਾਰ ਕਹੀਆਂ ਵੱਜਣੀਆਂ।
ਉਹ ਢੀਲਾ ਜਿਹਾ ਕੱਢ ਦੇ।
ਚਾਚੇ ਆ ਪਹਿਲਾਂ ਤੂੰ ਆ।
ਉਹ ਮੈਂ ਤਾਂ ਮੈਂ ਦੇਖ ਮੈਂ ਚੱਕ ਲਿਆਉਣਾ ਬੂਟੇ, ਹੁਣ
ਹਾਂ,
ਉਹ
ਮੇਰੇ ਕੋਲ ਟਾਈਮ ਨਹੀਂ ਹੈਗਾ।
ਸਿਆਲ ਜੋਗਾ ਵੀ ਕੰਮ ਕਰਨ ਲੱਗੇ ਅਸੀਂ।
ਪਹਿਲਾਂ ਨਾਲੇ ਰਸਤਾ ਕਲੀਅਰ ਕਰੋ ਬਾਈ, ਉਧਰ ਉਧਰ ਰਸਤਾ ਕਲੀਅਰ ਕਰ ਗੱਬੇ ਤੇ
ਕਿਆ
ਪਹਿਲਾਂ ਰਸਤਾ ਕਰ।
ਮੋਟਰਸਾਈਕਲ।
ਮੈਂ
ਹੋ- ਹੋਰ ਆ ਗਿਆ ਕੁਛ?
ਕੱਖ ਆ ਗਏ ਪਿੱਛੇ ਤੇ, ਕੱਖ ਆ ਗਏ ਉਧਰ।
ਆ ਰੇੜਾ ਰੂੜਾ ਆ
ਜਿਹੜਾ ਆ
ਮੈਂ
ਬੰਦੇ ਦੋ ਆ ਗਏ।
ਗਿਆ ਕਰਦੇ ਕਲੀਅਰ।
ਤਾਂ ਐਂ ਕਹਿੰਦਾ ਤਾ ਉਹ ਇੱਕ ਬੂਟਾ ਕਰਮਜੀਤ ਦਾ ਵੀ ਗਿਰਿਆ ਹੋਇਆ ਇੱਥੇ,
ਉਹ ਕਰੋ ਬਾਈ
ਉਹ ਟਰੈਕਟਰ ਪਾੜੋ ਦੇ।
ਇਹਦਾ ਵੀ ਬੂਟਾ ਗਿਰਿਆ ਹੋਇਆ ਇੱਥੇ।
ਅੰਦਰ ਵਾੜ ਦੇ।
ਬਾਹਰ ਨਾ ਕਿ ਚੱਲ ਚੱਲੀ ਉਧਰ ਹੁਣ ਤੂੰ।
ਚੱਲ ਵੀ ਚੱਲੀਏ, ਚਲੋ।
ਚਲੋ ਉਧਰ ਨੂੰ।
ਚਲੋ ਚਲੋ ਆ ਜਾਓ।
ਕਿੱਥੋਂ ਲੈ ਕੇ ਚੱਲੇ ਹੋ ਰੇੜੇ ਨੂੰ?
ਉਹ ਲਿਆਉਣਾ ਬਬੂਲਰ ਵੱਢਿਆ ਪਿਆ ਯਾਰ, ਸਿੱਕਣਾ ਨਹੀਂ ਸਿਆਲ ਮੈਂ।
ਕਿਹੜਾ ਰੇੜਾ ਆ ਗਿਆ ਪੰਮਾ ਵੀ ਲੱਗਦਾ
ਰੇੜਾ ਥੋੜਾ ਗਿਆ, ਤੈਨੂੰ ਕੱਖ ਕਿਹਾ ਉਹਦੇ ਪਰ, ਮੋਟਰਸਾਈਕਲ ਪਰ, ਸਾਈਕਲ ਪਰ।
ਇੰਨੇ ਕਦੋਂ ਲੱਗ ਜਾਂਦੇ ਲੱਗ
ਠੀਕ ਹੈ, ਪੰਮੇ ਨੇ ਕਿਹਾ, ਕਹਿੰਦਾ ਰੇੜਾ ਆ ਗਿਆ।
ਬੰਮੇ ਨੂੰ ਪੀਪੀ ਖਾਦੀ ਮੈਂ ਰੇੜਾ ਹੀ ਦਿਖਦਾ ਬੰਮੇ ਨੂੰ ਹੁਣ।
ਰੇੜਾ ਗਿਆ
ਸੌ ਕੇ ਆਇਆ ਏ, ਅੱਖਾਂ ਨਹੀਂ ਖੁੱਲਦੀਆਂ ਉਹਦੇ।
ਨਾ, ਸੌਂ ਕੇ ਆਇਆ ਕਹਿੰਦਾ। ਲੈ
ਆਓ ਫਿਰ
ਸੌਂਦਾ ਬਾਬਾ ਮੈਂ ਇੱਕ ਗੱਲ ਫੋਨ ਕਰੇ ਬਹੁਤ ਸੌਂਦਾ ਬੰਮਾ।
ਨਹੀਂ, ਸੌਂ ਕੇ ਕਾਹਨੂੰ ਆਇਆ? ਮੂੰਹ ਮਰੀ ਜਾ ਮਗਜ ਸਾਲੇ।
ਆ ਸੌਂਦਾ ਹੀ ਆਇਆ, ਕਹਿੰਦਾ ਟਾਈਮ ਉੱਠਦਾ ਬਾਈ, ਸੌਂਦਾ ਇਹ ਜਦ ਮਾਰਜੀ ਦੇ।
ਅੱਛਾ ਤੂੰ ਦੱਸ ਦੇ, ਮੈਂ ਝੂਠ ਝੂਠ ਬੋਲਦਾ ਮੈਂ? ਹੈਂ?
ਜਿੱਦਾਂ ਏਸੀ ਲਵਾਇਆ ਨਾ, ਇੰਨਾ ਸੁਸਤ ਹੋ ਗਿਆ ਇਹ, ਇਹਦਾ ਹਿਲਦਾ ਹੀ ਨਹੀਂ ਕਰਤੇ, ਦਿਨ ਵੀ ਸੌਂਦਾ।
ਰਾਤ ਨੂੰ ਵੀ ਸੌਂਦਾ, ਦਿਨ ਚ ਵੀ ਸੌਂਦਾ, ਦੋ ਗੇੜੇ ਸੌਣੇ ਇਹਦੇ।
ਹਾਂ ਜਦ ਕਹਿੰਦਾ ਇਹਨੂੰ ਪੁੱਛ ਲੈ ਕਿੱਥੇ ਆ, ਜੇ ਬੰਦਾ ਕੰਮ ਕਰਦਾ ਹੋਵੇ ਤਾਂ ਖੇਤ ਮਾ ਹੋਵੇ, ਸਾਨੂੰ ਫੋਨ ਕਰ।
ਨਹੀਂ, ਜਦ ਤੇਰਾ ਫੋਨ ਚੱਕ ਹੁੰਦੇ ਤਾਂ ਮਤਲਬ ਸੁੱਤਾ ਪਿਆ ਹੈਗਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦ ਦੀ ਤੈਨੂੰ ਪਤਾ ਵੀ ਸਾਨੂੰ ਫੋਨ ਕਰਦਾ ਸੀ ਕਿੱਥੇ ਆ, ਵੀ ਫਲਾਣੇ ਖੇਤ 'ਚ ਹੈ, ਖੇਤਾਂ ਦੇ ਨਾਂ ਰੱਖੇ ਵੇ ਆ।
ਹਾਂ ਹਾਂ,
ਤੈਨੂੰ ਪੁੱਛ ਲੈ ਕਿੱਥੇ ਹੈ, ਘਰਾਂ ਹੈ ਜੀ।
ਘਰਾਂ ਉਹ ਮੇਰਾ ਖੇਤ ਤਾਂ ਕੋਲ ਆ, ਕੋਠੇ 'ਤੇ ਖੜ ਕੇ ਸਾਰੇ ਖੇਤ ਦੇਈ ਜਾਂਦੇ ਆ।
ਕਿੱਥੇ ਕੋਲ? ਲੈ ਘਰ ਕਿਹੜਾ ਖੇਤ? ਖੇਤ ਤੂੰ ਕਹਿੰਦਾ ਵੀ ਖੇਤਾਂ 'ਚ ਹੈ।
ਉਹੀ ਚਲੇ ਘੁੰਮੀ ਜਾਓ ਸਾਰੀ ਦਿਹਾੜੀ।
ਜਾਂ ਕਹਿੰਦਾ ਹੀ ਤੂੰ ਘਰ ਆਈ ਹੈ, ਇਹ ਘਰ ਆ।
ਹੁਣ ਕੋਠੇ 'ਤੇ ਖੜ ਕੇ ਸਾਰੇ ਖੇਤ ਦੇਈ ਜਾਂਦੇ ਆ, ਅਖੀਰਲੇ ਕੋਠੇ 'ਤੇ ਚੜ ਜਾ।
ਹਾਂ
ਖੇਤਾਂ 'ਚ ਫਸਲ ਦੇਖਣੀ ਹੁੰਦੀ ਜਾ ਕੇ।
ਉਹ ਤਾਂ ਹੁਣ ਸਵੇਰੇ ਸ਼ਾਮ ਕਿਹੜਾ ਮਾਰਿਆ ਜਾਂਦਾ ਕੱਖ ਵੱਢਣ।
ਠੀਕ ਆ ਠੀਕ ਆ।
ਇਹਨਾਂ ਦੇ ਤਾਂ ਹੁਣ ਦੇਖ, ਕਦੇ ਝੱਲੀਆਂ, ਕਦੇ ਰੌਤਾ, ਕਦੇ ਭਾਉ ਵਾਲ, ਕਦੇ ਮੰਡ।
ਮੰਨਦਾ
ਹੁਣ ਇਹਨਾਂ ਦਾ
ਅੱਜ ਤਾਂ ਕਿ ਖੇਤ ਰੋਜ਼ ਦਿਖਾਉਣ ਲੱਗੇ ਤਾਂ ਵੀ ਛੇ ਸੱਤ ਦਿਨ ਬਾਅਦ ਗੇੜ ਫਰਕ ਪੈਣਾ।
ਫੇਰ ਉਹ ਸਾਡੇ ਤਾਂ ਇੱਕੋ ਜਗ੍ਹਾ ਏ,
ਵੀਡੀਓ ਛੇ ਸੱਤ ਦਿਨ ਬਾਅਦ ਆਊਗਾ ਜੇ ਕੀ ਖੇਤ ਦਿਖਾਉਣ ਲੱਗ ਗਈ।
ਮੇਰੇ ਸਾਹਮਣੇ ਦੇਖਦੇ, ਸਾਹਮਣੇ ਖੜੇ ਜਦੇ ਦਿਖ ਜਾਂਦੇ ਆ।
ਤੇਰੇ ਤਾਂ ਕੋਠੇ ਤੇ ਦਿਖਦੇ ਭਾਈ।
ਇਹ ਤਾਂ ਕੈਮਰਾ ਘੁਮਾ ਦੇ ਆਏ ਬਸ,
ਆ ਇਹ ਦਿਖਦੇ ਆ।
ਬਸ
ਸਾਰੀ ਸਮਾਪਤੀ ਹੈ।
ਆ ਨਾ ਠੀਕ ਹੈ।
ਹਾਂ, ਕੋਠੇ 'ਤੇ ਦਿਖ ਜਾਣੇ ਸਾਹਮਣੇ।
ਗੱਡੀ ਤਾਂ ਦਿਖੀ ਨਹੀਂ ਉੱਧਰ ਤੈਨੂੰ ਵੱਜੀ ਵੀ
ਗੱਡੀ ਜਮਾ ਹਾਇਓ ਨਹੀਂ ਤਾਂ ਉਰੇ ਦੇਖਣੀ ਗਿਆ ਸੀ, ਜਮਾ ਹਾਇਓ ਨਹੀਂ ਤਾਂ ਬਾਈ, ਹਾਇਓ ਨਹੀਂ ਤਾਂ ਤੁਸੀਂ ਝੂਠ ਬੋਲੀ ਗਏ।
ਹੈ ਲੈ ਝੂਠ ਖੱਬਾ ਟੁੱਟਿਆ, ਲੈ ਪੱਟ ਕੇ ਲੈ ਗਏ।
ਉਹ ਮੂੰਹ ਤਾਂ ਗਾਇਬ ਹੋਏ ਦਿਖਾਤਾ ਤੁਸੀਂ ਵੀ ਕੋਈ ਕੋਲ ਲੈ ਗਿਆ
ਗਾਇਬ ਹੋ ਗਿਆ। ਉਹ ਵੀ ਨਾ ਸਿਆਸਤ ਹੁੰਦੀ ਆ ਵੀ ਚੀਜ਼ ਨਾ ਦਿਖਾਈ ਅਸਲੀ, ਵੀ ਖੰਭਾ ਦਿਖਾਈ ਆ ਰਸਤੇ ਸਾਹਮਣੇ ਵੀ ਆ ਤੇਰਾ ਖੰਭਾ ਗਿਆ।
ਜਾਂ ਬੰਦਾ ਹੀ ਨਹੀਂ ਹੈਗਾ ਉੱਥੇ ਯਾਰ। ਜਾਂ ਮੈਂ ਸਾਹਮਣੇ, ਜੇ ਮੇਰੇ ਸਾਹਮਣੇ ਹੁੰਦਾ ਫੇਰ ਗੱਲ ਹੋਰ ਸੀ, ਜਾਂ ਮੈਂ ਹਾਇਓ ਨਹੀਂ ਤਾਂ। ਚੱਲ ਕੋਈ ਨਹੀਂ, ਮੈਂ ਕਿਤਨਾ ਤੇਰਾ ਬਣਾਉਂਦੇ ਆ। ਅਜੇ ਵੀ ਰਿਕਾਰਡਿੰਗ ਪਈ ਹੋਣੀ ਜਿਹੜੀ ਯਾਦ ਹੈ ਕਰੋਨਾ ਦੇ ਟਾਈਮ ਦੀ।
ਚੱਲੀਏ ਹੁਣ ਦੇਖੀ ਲਈ ਜਾ ਕੇ ਕੱਖ ਵੱਢਣਾ ਹੈ।
ਚਲੋ ਇੱਧਰ ਭਾਈ ਲਾਉਣਾ ਹੁਣ ਘਾਹ ਉਰੇ।
ਇੱਥੇ ਨਾ ਇੱਟ ਲੱਗਣੀ ਚਾਹੀਦੀ ਸੀ ਪਹਿਲਾਂ, ਹੁਣ ਲਾਗ ਖੜੀ ਇੱਟ ਇੱਥੇ ਨਾ ਐ ਐ ਐ ਐ ਇੱਟ ਲੱਗੀ, ਇਹ ਜਗ੍ਹਾ ਛੱਡੇ ਦੇ ਚਾਹੇ ਮਾੜੀ ਜੀ ਦੇ ਨਾਲ।
ਠੀਕ ਦੀ ਆ
ਹਾਂ, ਇੱਥੇ ਨਾ ਐ ਇੱਟ ਲੱਗਣੀ ਚਾਹੀਦੀ ਸੀ ਇਹਨੂੰ, ਇਹ ਐ ਐ ਇਹ ਐ ਦੰਦਾ ਬਣ ਕੇ ਜਿਹੜੀ ਬਣਦੀਆਂ ਐ ਐ ਇਹ ਐ।
ਇਹ ਪੁਰਾਣੇ ਰਿਵਾਜ ਆ ਇਹ।
ਪੁਰਾਣੇ ਰਿਵਾਜ ਕਾ ਹੁਣ ਨਵੇਂ ਤੂੰ ਕੀ ਕਰੂੰਗਾ ਹੁਣ?
ਇਹਦੇ ਨਾਲ ਹੀ ਟੂੰ ਛੱਡ ਦੇਣੀ,
ਉਹ ਇਹਨਾਂ ਇਹਨਾਂ ਨੇ ਲਾਈਨ ਬਣ ਦੇਣੀ ਤੇਰੀ ਨਹੀਂ ਚਾ ਫਿਰ ਉੱਥੇ ਤੇ ਐਂ ਬਣਦੇ ਨਾ, ਐ ਲਾਗ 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 ਲਾਗ।
ਉਹ ਲਾਈਨ ਬਣਾ ਦੇਣੀ।
ਤੇ ਲਾ ਦੂੰਗੇ ਬਾਅਦ ਚ ਕੋਈ ਨਾ, ਤੂੰ ਮੇਰਾ ਘਾਹ ਘਾਹ ਦਾ ਲਾਉਣ ਦੇ।
ਇਹ ਕਾਹਦੇ ਛੱਡਣੀ ਹੈ?
ਕਿਆ ਆਹ ਬਜਰੀ ਨੇ ਪੰਗਾ ਪਾਉਣਾ ਵਿੱਚ ਹੁਣ, ਲਹਿਰ
ਕਾਹਤੇ?
ਨਹੀਂ ਛੱਡਣੀ ਆ, ਇੱਕ ਇੱਕ ਇੱਟ ਛੱਡਣੀ ਚਾਹੀਦੀ ਹੈ ਸਾਈਡ ਪਰ।
ਬਣ ਦੀ ਸਿੱਧੀ ਦੀ ਐ, ਬਜਰੀ ਨੇ ਪੰਗਾ ਪਾਉਣਾ ਨਹੀਂ ਫੇਰ। ਆਹ ਮੁੰਡਾ ਉਧਰ ਕੰਮ ਸੋਹਣਾ ਖਿੱਚ ਗਿਆ, ਦੂਏ ਦਿਨ ਕਰਕੇ ਗਿਆ ਤੇ ਸ਼ਾਮ ਨੂੰ ਕੱਲ
ਵਧੀਆ ਲੈ ਆ ਵੀ ਆ ਵੀ ਲਾਤਾ ਬਾਈ ਸਿਰੇ ਤੱਕ ਰਸਤਾ ਬਣਾਤਾ।
ਇਹ ਵੀ ਜ਼ੀਰੋ ਲੈਵਲ ਜਿਹਾ ਕਰਦੀ ਆ, ਤੂੰ ਮਿੱਟੀ ਖਿੱਚ ਲੈ ਥੋੜੀ ਜਿਹੀ, ਢਾਲ
ਕੱਲ ਬਣਾਤਾ ਰਸਤਾ ਵਧੀਆ ਹੈ।
ਹਜੇ ਰਸਤਾ ਤਾਂ ਵੀ ਦੂਰ ਹੀ ਇਹ ਜਾਣਾ ਬਾਈ ਆਪਣਾ ਚੋਚੇ ਤੱਕ ਰਸਤਾ,
ਹੂੰ ਬਣਾਤਾ ਜੀ ਹੁਣ
ਉਹ ਤੱਕ ਜਾਣਾ, ਉਹ ਹਲੇ ਨੀਮਾ ਹੋ ਗਿਆ,
ਮਿੱਟੀ ਗਿਰਦੀ ਹੈ ਉਧਰ ਕਹਿੰਦਾ ਤਾਂ ਕਹਿੰਦਾ ਇਹ ਦਬਣਾ ਨਹੀਂ ਆ, ਦੇਖ ਲੈ ਦਬਿਆ ਪਿਆ, ਆ ਦੇਖ ਲੈ ਦਬਿਆ ਪਿਆ
ਮਿੱਟੀ ਗਿਰਨੀ ਉੱਥੇ ਹਲੇ। ਅੱਧ ਦੇ ਕਹਿੰਦਾ ਗਿਆ
ਦਬਣਾ ਮਿੱਟੀ ਨੇ ਤਾਂ।
ਮਿੱਟੀ ਨੇ ਦਬਣਾ ਆ ਜਾ।
ਦਬਣਾ ਹਲੇ, ਦਮ ਲੈ ਲੈ ਕੇ ਦਬਣਾ ਇਹਨੇ।
ਹਾਂ
ਉਹ ਉੱਥੇ ਤਾਂ ਦਬਣਾ ਯਾਰ, ਉੱਥੇ ਜਿਹੜਾ ਟਰੈਕਟਰ ਘੁੰਮਿਆ ਆਹ ਥੋੜਾ ਦਬੂਗਾ ਹੁਣ ਆਹ।
ਮੈਂ ਇੱਧਰ ਟਰੈਕਟਰ ਘੁੰਮ ਲਿਆ ਉਰੇ।
ਹਾਂ, ਤੈਨੂੰ ਆਹ ਗੱਲ ਕਰਦਾ ਸੀ ਮੈਂ।
ਦਬੂਗਾ ਵੀ ਯਾਰ, ਫਰਕ
ਉਹ
ਇਹ ਵੀ ਦਬਣਾ,
ਪਊਗਾ ਜੀ।
ਦਬੂਗਾ ਸਹੀ, ਥੋੜਾ ਦਬਣਾ ਇਹਨੇ, ਟਰੈਕਟਰ ਘੁੰਮ ਲਿਆ ਉਰੇ।
ਇਹ ਵੀ ਦਬਣਾ,
ਉਹ ਸਾਰੇ ਟਰੇਲੇ ਘੁੰਮ ਲਏ, ਕਿੰਨੀ ਦਬੀ ਆ ਉਹ ਟਰੇਲੇ ਘੁੰਮੇ ਭਰੇ ਭਰੇ ਵੇ ਮਿੱਟੀ ਦੇ। ਇੱਥੇ ਟਰੈਕਟਰੇ ਘੁੰਮਿਆ, ਇਹਨੇ ਦਬਣਾ ਇੱਕ ਵਾਰੀ ਹੋਰ ਜੇ ਭਰ ਕੇ ਮੀਂਹ ਪਊਗਾ।
ਦਬਣਾ ਜਿੰਨਾ ਮਰਜ਼ੀ ਪ੍ਰੈਸ਼ਰ ਮਾਰ ਲੈ ਯਾਰ, ਹੇਠਾਂ ਹੇਠਾਂ ਤੱਕ ਪਾਣੀ ਆਣਾ ਨਾ,
ਆਹ ਲੱਗ ਗਿਆ ਭੋਲੂ
ਕਹਿੰਦਾ ਰੋਦਾ ਗੇੜਾ ਇੱਧਰ ਨੂੰ,
ਰੋਜ਼ ਆ ਰੋਜ਼ ਦਾ।
ਜਦੋਂ ਮੈਂ ਹੇਠਾਂ ਪਾਣੀ ਆਣਾ ਹੌਲੀ ਤਾਂ ਦਬਣਾ ਉਹਨੇ, ਜਿੱਦਾਂ ਮਰਜ਼ੀ ਤੂੰ ਜੋ ਮਰੀ ਜਾ।
ਹਾਂ
ਹੇਠਾਂ ਪਾਣੀ ਜਾ ਵੀ ਚਲੇ ਵੀ ਗਿਆ, ਉਹ ਵੀ ਤਾਂ ਸੈੱਟ ਹੋਣਾ ਜੇ ਇਹਨੂੰ ਵਜਨ ਪਊਗਾ ਫਿਰ।
ਹੋਰ ਜੇ ਵਜਨ ਪਊਗਾ ਤਾਂ ਹੋਣਾ ਇਹਨੇ ਡੀਲਾ ਦਾ ਯਾਰ ਮੇਰੀ ਗੱਲ ਸੁਣਾ, ਇਹਦਾ ਗੱਠੀ ਨਿਕਲੇ ਬਾਹਰ ਜਾਊਗਾ ਸਹੀ ਬੰਮੇ ਯਾਰ।
ਹਾਂ, ਉਹ ਇਹ ਨਹੀਂ ਜਾਣਾ ਹੈਗਾ। ਕਿੱਥੇ ਇਕੱਠੀ ਕਰ ਲੂੰਗਾ ਯਾਰ? ਯਾਰ ਤੂੰ ਐਂ ਦਿਖਾ ਦੇ ਗੱਗੇ, ਉਹ ਕੈਮਰਾ ਮਾਰ ਕੇ ਇਹਨੂੰ, ਇਹਨੇ ਫੁੱਟ ਕੇ ਥੱਲੇ ਮਿੱਟੀ ਚਾ ਕੱਢਤੀ, ਆਹ ਫੇਰ ਜੰਮਿਆ ਬਾਈ। ਹੁਣ ਦਾਦੇ ਕਿੱਥੇ ਤੇ ਆ ਗਿਆ ਉਹ, ਤੈਂ ਫੁੱਟ ਫੁੱਟ ਮਿੱਟੀ ਚੱਕ ਲਈ।
ਫਿਰ ਐਂ ਕਰੋ ਵਿੱਚੇ ਬੀਜ ਦੋ, ਨਾਲ ਡੀਲਾ ਵੱਢੀ ਜਾਓ, ਹੈ ਤਾਂ ਵੀ ਹਰਾ ਹੀ ਆ।
ਇਹ ਮੇਰੀ ਗੱਲ ਸੁਣ ਲੈ, ਸੂਰ ਲਿਆਉਂਦੇ ਪੰਜ ਚਾਰ, ਇਹਦੇ ਮੈਂ ਛੱਡਦੇ ਉਹਨੂੰ ਸਾਰੀ ਇਕੱਠੀ ਖਾ ਲੈਣੀ, ਉਹ ਇਕੱਠੀ ਹੋ ਖਾਂਦੇ ਆ।
ਯਾਰ ਫਿਰ ਹੱਥ ਨਾਲ ਕੱਢਣਾ ਪੈਣਾ ਤੈਨੂੰ ਕਾਕਲਾ ਡੱਕਾ
ਹੈ
ਜਗੇ ਬਹੁਤ ਔਖਾ ਨਿਕਲਦਾ ਡੀਲਾ ਤਾਂ।
ਜਿਹੜਾ ਘਾਹ ਲਾਉਣਾ। ਫਿਰ ਰਹਿਣ ਦੋ ਇਦਾਂ ਹੀ, ਹੋਰ ਕੀ ਕਰਨਾ।
ਇਹ ਕਿੱਥੇ ਨਿਕਲਣਾ? ਗੁੱਟ ਤੇ ਭਾਈ ਇੱਕ ਨਹੀਂ ਲਾ ਦੇਣਾ, ਹੋਰ ਕਿਆ।
ਘਾਹ ਲਾ, ਛਿੜਕ ਪਾਣੀ ਪਕਾ ਲਾ ਦੇ,
ਆਹੀ ਆ ਡੀਲਾ ਪਹਿਲਾਂ ਦਿਖ ਜੇ ਕਰੂ ਮੜਾ, ਦੋ ਦਿਨ ਪਹਿਲਾਂ ਵੜਤਾ ਉਹਨੂੰ।
ਵੱਢ ਨਹੀਂ ਦਿੱਤਾ ਉਹਨੂੰ, ਐਂ ਕੱਢ ਲਓ ਤਿੱਖੀ ਚੀਜ਼ ਨਾਲ ਥਣੇ ਚੱਲ ਨਿਕਲ ਸਕਦਾ, ਕਿਹੜੇ
ਨਾ ਨਾ ਲੋੜੇ ਨਹੀਂ ਫਿਰ ਤਾਂ। ਓਹ
ਉਹ
ਬੜਾ ਪਾਰਕ ਆ ਇਹ।
ਹਰਾ ਹਰਾ ਹੀ ਆ।
ਨਿਕਲ ਤਾਂ ਸਕਦਾ ਏ, ਪਰ ਆਹ ਹੁਣ ਡੀਲਾ ਤੂੰ ਕੱਢਣ ਪੈ ਜਾਏਗਾ, ਸੌਖਾ ਹੀ ਨਿਕਲ ਜਾਣਾ।
ਆਹੋ ਨਿਕਲਣਾ ਤਾਂ ਹੈ ਹੀ ਆ।
ਇੱਕ ਫੁੱਟ ਜਗ੍ਹਾ ਡੀਲਾ ਨਿਕਲਣਾ ਉੱਤੇ
ਜੇ ਕੋਈ ਸਪਰੇਹਾਂ ਦੀ ਕਰੀਏ ਤਾਂ ਵੀ ਸਾਲ ਮੈਂ ਚੱਕ ਹੋਣਾ ਇਹ।
ਸਪਰੇਅ ਕਿੱਥੇ ਹੋਣੀ ਡੀਲੇ ਦੀ?
ਫਿਰ ਫੇਰ ਜੜ ਦੀ ਫੇਰ
ਫੇਰ ਕੱਖ ਚੱਕਿਆ ਦੇਣਾ
ਹੂੰ ਨਾ ਨਾ ਪਹਿਲਾਂ ਕਹਿੰਦਾ ਮੈਂ
ਫਿਰ ਜੜ ਫੇਰ ਨਿਕਲ ਆਉਣੀ ਯਾਰ।
ਕਰ ਲਾ, ਫੇਰ ਜੰਮਿਆ ਉਹਨੇ।
ਜੜ ਤਾਂ ਫੇਰ ਤਾਂ ਤੁਰ ਪੈਣੀ ਸੀ, ਇਹ ਇਹ ਨਹੀਂ ਮਰਦਾ।
ਜੜ ਤਾਂ ਫੇਰ ਰਹਿਣੀ ਵਿੱਚ, ਇਹ ਤਾਂ ਜੀਰੀ ਮਾਰਦੀ ਆ।
ਆਓ ਜੀਰੀ ਮਾਰ
ਪਾਣੀ ਮਾਰਦਾ ਨਿਰਾ ਪਾਣੀ।
ਹਾਂ, ਨਿਰਾ ਪਾਣੀ ਜੀਰੀ।
ਜੀਰੀ ਖਤਮ ਕਰਤੀ ਡੀਲੇ ਨੂੰ।
ਠੀਕ ਹੈ,
ਲਾਓ ਜੀਰੀ ਇੰਨੀ ਜਗ੍ਹਾ 'ਚ।
ਤਾਂ ਪਾਣੀ ਛੱਡ ਦਿੰਦੇ ਉਹਨੂੰ
ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਡੀਲਾ ਨਹੀਂ ਜਾਂਦਾ। ਦੇਖ ਲੈ, ਜੀਰੀ ਖਤਮ ਕਰਤੀ।
ਤੂੰ ਪਾਣੀ ਲੈ ਕੇ ਆਇਆ ਕਰ ਜੀ।
ਨਹੀਂ, ਪਾਣੀ ਖੜਾ ਰੱਖ।
ਪੀਣੇ ਨੂੰ।
ਆਹ ਦੇਖੋ ਬੋਤਲ ਕੁੜੀ ਦੀ।
ਹਾਂ,
ਉਹ ਕੰਮ ਹੀ
ਕੁੜੀ ਉਹ ਲੈ ਕੇ ਆਈ ਆ, ਬਸ ਮਾੜਾ ਜਿਹਾ ਇਹਦੇ ਨਾਲ ਮੂੰਹ ਗਿੱਲਾ ਕਰ।
ਤੂੰ ਵੀ ਲੈ ਆਇਆ ਕਰ ਬੋਤਲ ਭਰ ਕੇ।
ਜੇ ਪ- ਪਾਣੀ ਖੜਾ ਦਈਏ ਆਲੇ ਦੁਆਲੇ ਕਰਕੇ ਕਿਆਰਾ ਮਾਰ ਕੇ ਆ ਫਿਰ ਬਹੁਤ ਨੇ
ਬਹੁਤ ਦਿਨ ਕਢਾਉਣਾ ਪੈਣਾ ਬਾਈ,
ਉਹ ਫਿਰ ਉਹਦਾ ਚੱਕਰ ਨਹੀਂ, ਆਏ ਨਹੀਂ ਖਤਮ ਹੋਣਾ ਇਹ। ਕਿਆ ਇੱਕ ਦਿਨ ਖੜਾ ਦੂੰਗਾ ਤੂੰ, ਫੇਰ ਵੀ ਨਹੀਂ ਖਤਮ ਹੋਣਾ ਇਹ।
ਫਿਰ ਕੇ ਘਾਹ ਲਾ ਦੋ ਏਦਾਂ ਹੀ ਯਾਰ।
ਦਵਾਈ ਪਾਉਣੀ ਪੈਣੀ ਵਿੱਚ।
ਘਾਹ ਲੱਗਣਾ ਬਸ ਇਹਨੂੰ ਜੀ।
ਆਪਣਾ ਨਾਲ ਦੀ ਛਿੱਲੀ ਕੇ ਕੋਈ ਚੱਕਰ ਨਹੀਂ
ਹੂੰ,
ਬਸ
ਹੈਗਾ। ਸਾਨੂੰ ਹਰਿਆਲੀ ਦਿਖਣੀ ਚਾਹੀਦੀ, ਹਰਿ- ਹਰਿਆਲੀ ਹੈਗੀ ਆ ਜੀ।
ਇਹਦੀ ਸਾਲੀ ਦੀ ਦਵਾਈ ਬਣੀ, ਇਹਦੀ ਦਵਾਈ ਬਣੀ ਹੈ ਤਾਂ ਬਣੀ ਤਾਂ ਹੈਗੀ ਆ, ਫੇਰ ਵੀ ਸਾਲ ਛੇ ਮਹੀਨੇ ਬਾਅਦ ਖਤਮ ਹੁੰਦਾ ਇਹ।
ਹਾਂ, ਇੱਕੋ ਰੱਖ ਲਾ।
ਖਤਮ ਨਹੀਂ ਹੁੰਦਾ।
ਤਿੰਨ ਚਾਰ ਸਫਰ ਵੀ ਇਕੱਠੀ ਖਤਮ ਹੋਊਗੀ ਉਹ ਨਹੀਂ। ਹਾਂ
ਸੈਂਪਰ ਸਭ ਤੋਂ ਉੱਪਰ ਆ ਹੁਣ ਜਿਹੜੀ ਆਪਾਂ ਗੰਨੇ 'ਚ ਕਰਦੇ ਆ, ਉਹ ਸੀਜ਼ਨ ਕੱਢ ਦੇਣਾ, ਅਗਲੇ ਸਾਲ ਫੇਰ ਤਿਆਰ ਖੜਾ ਏ, ਪੱਗ ਬੰਨੀ
ਆਹੋ,
ਉਹ ਕੋਈ ਜਾਨਵਰ ਰੱਖ ਲਾ ਛੋਟਾ ਮੋਟਾ ਆਪਣਾ ਉਰੇ ਚਾਰ ਲਿਆ ਹੈਂ,
ਉਹ।
ਯਾਰ ਫਿਰ ਕਿਆ ਰੱਖਣਾ ਇਹ।
ਇੱਕ ਪੇਟ ਪੂਟ ਲਿਆ
ਉਹ ਤਾਂ ਅਗਲੇ ਸਾਲ ਫੇਰ ਤਿਆਰ ਖੜਾ ਏ।
ਤੇ ਚਲੀ ਆਇਆ ਫਿਰ ਪੂਲਰ ਪਰ ਚੱਕੀਏ।
ਚਲੋ ਚਲੋ ਚੱਲ ਅਗਲੇ ਪਾਸੇ ਦਾ ਰੱਖੀ ਲਾ ਦੇ ਓਏ, ਖੜਾ ਦੇ, ਕਰ ਦੇ ਬੰਦ, ਕਰ ਦੇ ਬੰਦ ਹੁਣ ਇਹਨੂੰ। ਲਿਆ ਕੁਹਾੜੀ ਚੱਕ। ਮੈਂ ਤਾਂ ਕਹਿੰਦਾ ਮੈਂ ਰੱਸਿਆ ਸਿੱਟਿਆ ਹੁਣ ਰਸਤੇ ਵਿੱਚ।
ਨਾ ਲਾ, ਬਹੁਤ ਹੌਲੀ ਆਇਆ ਮੈਂ ਤਾਂ।
ਅੱਛਾ
ਉਹ ਅਸੀਂ ਫਿਰ ਗੱਡੀ ਵਾਲੀ ਫੀਲਿੰਗ ਲੈਂਦੇ ਆ ਬਾਰਾਂ ਲੱਖ ਵਾਲੀ ਦੀ। ਬਾਰਾਂ ਲੱਖ ਦੀ ਵੈਨਿਊ ਗੱਡੀ ਆਉਂਦੀ ਆ, ਉਹਦੀ ਫੀਲਿੰਗ ਲੈਂਦਾ ਮੈਂ ਤੇ।
ਹਾਂ, ਉਹਦੀ ਫੀਲਿੰਗ ਹੈ।
ਬੈਨੀ
ਪਹਿਲਾਂ ਆਹੀ ਲੱਦ ਦੋ ਕਰ ਇਹਦੇ, ਇਹਦੇ
ਹੈ
ਕਰੀ ਦੋ
ਕਰ ਦੋ,
ਦੋ ਕਿ ਤਿੰਨ ਕਰਾਂ ਤੇ ਤਿੰਨ ਲੋਟ ਆਉਣੇ, ਦੋ ਤਾਂ ਨਹੀਂ ਲੋਟ ਆਉਣੇ, ਦੋ ਬੜੇ ਹੋ ਜਾਣੇ ਯਾਰ।
ਤਿੰਨ ਕਰ ਲੈ।
ਬਸ ਐ ਹਿਸਾਬ ਨਾਲ ਦੇਖ ਲਾ।
ਬੂਟੇ ਜੇ ਦਿਖਣ ਲੱਗ ਗਏ ਅੱਗੇ ਖੇਤ ਵਾਏ ਤੇ।
ਹਾਂ, ਹੁਣ ਦੇਖਦਾ ਬੂਟਾ ਹੁਣ ਮੀਂਹ ਪੈ ਗਿਆ। ਹਾਂ, ਮੀਂਹ ਪਿਆ ਇੰਨਾ
ਬਹੁਤ ਮੀਂਹ ਪਿਆ ਉਹ ਆਪਣੇ ਪਿੰਡ ਘੱਟ ਤਾਂ ਤੈਨੂੰ ਕਹਿੰਦੇ ਇਧਰੋਂ ਵਾਧਾ ਚਲੇ ਗਿਆ।
ਉਰੀ ਉਰੀ ਪੈ ਗਿਆ ਕਿਤੇ। ਪੜਨ ਲਾਇਆ ਤੁਸੀਂ
ਲੈ ਲੈ ਰਾਮ ਰਾਮ ਕਰ।
ਮੰਡ ਚ ਨਾ ਨਾ ਹੈ
ਤੇ ਵਧੀਆ ਹੋਇਆ ਫਿਰ ਤਾਂ ਉਹ।
ਬਹੁਤ ਮੀਂਹ ਆ, ਮੰਡ ਮੀਂਹ ਤੇ ਵੀ ਜ਼ਿਆਦਾ
ਫਿਰ ਤਾਂ ਆਦਾ ਲੁੱਟਿਆ ਆਇਆ ਕੰਮ।
ਮੰਡ ਮੈਂ ਤੇ
ਸੁੱਕੇ ਤਾਂ ਨਾ, ਅੱਜ ਵੀ ਪਾਣੀ ਖੜਾ ਹੈ, ਨਾਲੇ ਤੇੜ ਪਈ ਵੀ ਹੈ। ਇੰਨਾ ਮੀਂਹ ਤਾਂ ਇੱਧਰ ਇੱਧਰ ਵੱਧ ਚਲੇ ਗਿਆ ਇਹਨੂੰ।
ਥੋੜਾ ਪਾਣੀ ਬਚਾਅ ਹੋ ਗਿਆ ਲਾਉਣਾ ਉਰੇ। ਨਹੀਂ ਕਹਿੰਦੇ ਪਾਣੀ ਲਾਉਣਾ ਤਾਂ
ਹਾਂ ਨਹੀਂ ਸੁੱਕੇ ਨਹੀਂ ਤਾਂ ਹੀ ਤਾਂ ਬਾਹਰ ਦਾ ਪਾਣੀ ਛੱਡਣਾ ਤੇ ਇਹਨਾਂ ਨੂੰ
ਜੇ ਕਿਤੇ ਮੀਂਹ ਪਏ, ਜੇ ਕਿਤੇ ਬਰਸਾਤ ਲੱਗ ਜਾਂਦੀ ਨਾ ਚੰਗੀ ਐਤਕੀ, ਬੂਟੇ ਵੇਖੀ ਕਹੇ ਜੇ ਹੁਣ ਤੇ ਸਾਲੇ ਬੂਟੇ ਬਰਸਾਤ ਪਈ ਉਹਨੂੰ।
ਤੇ ਹੁਣ ਪੈ ਗਈ ਫਿਰ ਕਿਆ ਬੰਦਾ ਵੀ ਲੇਟ ਸਹੀ।
ਹੁਣ
ਪਈ ਤਾਂ ਹੈ।
ਹੁਣ ਤਾਂ ਲੋੜ ਹੈ ਨਹੀਂ ਇਹਦੀ,
ਚੱਕਾ ਤੇ ਫਿਰ ਹੋ ਚੱਕ ਇਹਨੂੰ,
ਹੁਣ ਲੋੜ ਨਹੀਂ ਹੈਗੀ। ਜਾਂ ਮੇਰੇ ਕੋਲ ਛੱਡ ਉੱਤੇ ਇੱਕੀ ਤੂੰ ਲੋੜ ਹੀ ਨਹੀਂ ਆਇਆ, ਮੈਂ ਪਕੌੜ ਦੇਣਾ ਉਹ ਲਾ ਦੇਣਾ
ਚੱਕ ਉੱਥੇ ਮੋੜ ਦੇ, ਟੁੱਟਣਾ ਤਾਂ ਹੀ ਇਹਨੇ। ਕਰ ਦੇ, ਲੈ ਕਰ ਲਾ ਭਾਈ, ਫਿਰ ਕਰੀ ਜਾ ਜਿੱਦਾਂ ਕਰਨਾ।
ਜ਼ੋਰ ਮਾਰਨਾ, ਦਿਮਾਗ ਤੇ ਕੰਮ ਲੈਣਾਗਾ।
ਬਿੰਡਾ ਨਾ ਤੋੜਦੀ ਕਿਤੇ, ਇੱਕ ਨਹੀਂ ਮੁੜਨਾ ਪਵੇ ਘਰ ਨੂੰ।
ਆਈ ਬੂਟੇ
ਹਾਂ, ਬਿੰਡਾ ਤੇੜਾ ਮਾੜਾ ਚਾਹੀਦਾ।
ਚੱਕ ਚੱਕ।
ਚੱਕਣਾ ਕਾ ਬਾਅਦ ਮੈਂ ਲੱਦੂਗਾ, ਇੱਥੇ ਟੱਕ ਲਾ ਦੇ ਹੁਣ ਇਹਨੂੰ। ਚੱਕੂਗਾ ਤਾਂ ਬਾਅਦ ਮੈਂ ਹੀ ਇੱਥੇ ਤਾਂ ਆਉਣਾ ਆ ਜਾ।
ਉਹ ਯਾਰ ਤੇ ਪਟਣਾ ਦੂਗਾ ਫਿਰ ਕਿ ਉਹ ਬਾਹਰ ਤੇ ਹੀ
ਉਹਦਾ ਬਾਅਦ ਮਾੜਾ ਖਿੱਚਣੇ ਟੁੱਟ ਜਾਣਾ ਉਹਨੇ।
ਜਾਂ ਖੜਾ ਫਿਰ ਉਹ।
ਨਹੀਂ ਆ ਜੜ ਜੜ ਤੇ ਹੀ ਪੱਟਣਾ ਐ ਤਾਂ ਦਸ
ਉਹ ਜੜ ਤੇ ਨਹੀਂ ਪੱਟਣਾ, ਉਹਦਾ ਪੀਸ ਕੰਮ ਦਾ ਹੇਠਾਂ ਤਾਂ ਹਰਾ ਰਹਿਣਾ ਉਹਨੇ,
ਅੱਛਾ,
ਥੱਲੇ ਤਾਂ
ਹੇਠਾਂ ਉਹਨੇ ਹਰਾ ਹੀ ਰਹਿਣਾ, ਉੱਪਰਲੇ ਸੁੱਕਿਆ ਬਸ ਜਿਹੜਾ ਟੁੱਟ ਗਿਆ ਤਾਂ।
ਕਿੱਥੇ ਤੇ ਟੁੱਟ ਗਿਆ
ਉਹਦਾ ਪੀਸ ਇੱਕ ਕੰਮ ਦਾ ਅੱਠ ਫੁੱਟ ਦਾ ਪੂਰਾ ਪੀਸ ਆ, ਅੱਠ ਫੁੱਟ ਦਾ ਇੱਕ, ਅੱਠ ਦੇ ਉੱਪਰ ਇਹ ਦਸ ਫੁੱਟ ਦਾ।
ਓਵਰ ਦਾ ਨਾਲੇ।
ਚੱਲ ਆ ਜਾ ਉੱਥੇ ਨੂੰ।
ਦੋ ਪੀਸ।
ਆ ਉਧਰ ਬਾਅਦ ਤਾਂ ਵਧੀਆ ਰਹੇ, ਸਫਾਈ ਹੁਣ ਦਿਖਣ ਲੱਗ ਗਈ ਖੇਤ ਮੈਂ ਇੰਨੇ ਮੈਂ ਹੈ
ਤੇ ਮੈਂ ਕਹਿੰਦਾ ਨਹੀਂ ਪਾਣੀ ਲਾਉਣਾ ਤਾਂ ਆਪੇ ਲੱਗ ਗਿਆ। ਨਹੀਂ ਤੈਨੂੰ ਨਹੀਂ ਕਹਿੰਦਾ, ਤੂੰ ਕਹਿੰਦਾ ਵੀ ਖਾਲ ਪਾਉ ਤੇ ਡੋਲ ਪਾਉਣੀ ਆ।
ਯਾਰ ਬੂਟੇ ਕਿਤੇ ਅੱਗੇ ਆ ਦੇਖ ਕਿਹੋ ਜਿਹਾ ਬੂਟਾ ਹੈ, ਉਹ ਦੇਖ ਕਿਹੋ ਜਿਹੇ ਬੂਟੇ ਸਾਰੇ
ਹੈ
ਜੱਫੀ ਪਾ ਕੇ ਦੇ ਬੂਟੇ ਨੂੰ
ਬੂਟੇ ਦਾ ਬਾਈ ਉੱਧਰ ਉੱਧਰਲੇ ਸਿਰੇ ਬਹੁਤ ਮੋਟੇ ਆ, ਪਰਲੇ ਸਿਰੇ।
ਸਾਲੇ ਨਾ ਆਹ ਖਰਾਬ ਕਰਦੇ ਆ। ਆਹਾ
ਵੜ ਦੋ ਇਹਨਾਂ ਨੂੰ।
ਉਹ ਨਹੀਂ ਵੱਢਣਾ ਨਹੀਂ ਯਾਰ, ਰਹਿਣ ਦੇ ਹੁਣ ਤੂੰ। ਹੁਣ ਭੇਜ ਭੇਜ ਕੇ ਦਊਂਗਾ।
ਆ ਦੇਖ ਲੈ ਲੈ,
ਲਾ ਗਿੱਟਾ ਬਹੁਤ ਮੋਟੇ ਇਹ ਤਾਂ ਬਹੁਤ ਆ ਬੂਟਾ
ਇਹ ਇੱਕ ਗਿੱਟ ਹੋਰ ਚਾਰ ਉਂਗਲ
ਜਿਹੜਾ ਇਹੋ ਜਿਹਾ ਬੂਟਾ ਹੈ ਕਿ ਇਹੋ ਜਿਹਾ ਬੂਟਾ ਜਿਹੜਾ ਮੰਨ ਕੇ ਚੱਲ ਆਹ ਸਾਈਜ਼ ਜਿਹੜਾ ਇਹ ਇਹ ਦੋ ਸੌ ਬੂਟਾ ਹੋਊਗਾ।
ਲੰਬਾ ਦੋ ਸੌ ਤੇ ਜ਼ਿਆਦਾ ਏ
ਦੋ ਸੌ ਇਹੋ ਜਿਹਾ।
ਦੋ ਸੌ
ਇਹ ਜਿਹਾ।
ਹਾਂ, ਇਹੋ ਜਿਹਾ ਦੋ ਸੌ ਹੈ।
ਉਦਾਂ ਗਿਣੇ ਦੋ ਸੌ ਪੰਤਾਲੀ ਗਿਣੇ ਦੇ
ਹਾਂ
ਹਾਂ, ਪੰਤਾਲੀ ਜਾਂ ਪਤਲੇ ਵਾਲਾ ਵਿੱਚ ਜਿਹੜੇ ਆਪਣੇ ਦਰਮਿਆਨੇ ਮਿਣੇ ਆ, ਉਹ ਦੂਏ ਛੱਡ ਕੇ ਦੋ ਸੌ ਬੂਟਾ ਇਹੋ ਜਿਹਾ ਰੱਖ ਤੂੰ।
ਦੋ ਸੌ ਬੂਟੇ ਤਾਂ ਪੂਰੀ ਹੈਗੀ ਆ।
ਜਿਹੜੀ ਤਾਂ ਕਾਪੀ 'ਤੇ ਲਿਖੇ ਵੇ ਤੇ ਯਾਰ, ਬੜੇ ਇੱਕੀ ਵਾਲੇ, ਇੱਕੀ ਇੱਕੀ ਇੰਚ, ਇੱਕੀ ਬਾਈ ਵਾਲੇ,
ਹਾਂ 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 ਇੱਕੀ ਬਾਈ ਤੇ ਤੀਹ ਵੀ ਥਾ, ਤੀਹ ਵੀ ਦੇ ਵਿੱਚ
ਫੇਰ ਉਹ ਪਰਾਂ ਤੀਹ ਆ ਸਾਰੇ
ਉਹ ਬੜੇ ਬੂਟੇ ਦੋ ਸੌ ਦੋ ਸੌ ਪੰਤਾਲੀ ਲਿਖੇ ਹੋਏ ਤੇ, ਬਾਕੀ ਛੋਟੇ ਮੋਟੇ ਤਾਂ ਅਲੱਗ ਤੇ
ਹਾਂ ਉਹ ਅਲੱਗ ਹੈ।
ਉਹ ਬਾਈ ਪਰਾਂ ਦੋ ਸੌ ਪਰਾਂ ਤੀਹ ਵਾਲੀ ਆ।
ਸੋਲਾਂ ਸਤਾਰਾਂ ਪੰਦਰਾਂ ਇਹ ਤੇ।
ਜਿਹੜੇ ਕਾਪੀ ਪਰ ਆਪਣੇ ਲਿਖੇ ਆ ਵੀ ਆਹ ਵਿਕਣੇ ਵਾਲਾ ਬੂਟਾ ਏ, ਉਹ ਆਪਣਾ ਦੋ ਸੌ ਪੰਤਾਲੀ ਦਾ ਪਤਾ ਨਹੀਂ।
ਹਾਂ, ਉਹ ਪੰਤਾਲੀ ਦਾ
ਹੁਣ ਮੈਂ ਕਹਿੰਦਾ ਪੰਤਾਲੀ ਛੱਡ ਦੇ ਤੂੰ, ਜਿਹੜੀ ਕਿ ਇਹੋ ਜਿਹਾ ਬੂਟਾ ਨਹੀਂ, ਪੰਤਾਲੀ ਛੱਡ ਦੇ ਤੂੰ।
ਉਹ ਚੋਂ ਹੀ ਛੱਡ ਦੇ ਤਾਂ
ਮੈਂ ਉਹ ਮੈਂ ਕਹਿੰਦਾ ਵੀ ਦੋ ਸੌ ਬੂਟਾ ਇਹੋ ਜਿਹਾ ਮੋਟਾ ਹੈ, ਸਮਝਿਆ? ਪੰਤਾਲੀ ਪਤਲੇ ਰੱਖ ਲੈ ਵਿੱਚ, ਬਾਕੀ ਦੂਈ ਚੂਣ ਭੂਣ ਤਾਂ ਜਿਹੜੀ ਹੈਗੀ ਇਹ ਉਹ ਹੈ।
ਚਲ ਵੱਢ ਭਾਈ, ਤੇਰੀ
ਆ ਜਾਓ
ਬੂਟਾ ਬਹੁਤ ਹੈ।
ਮੁੱਕਣੀ ਗੱਲ।
ਆਪਾਂ ਨੇ ਹੁਣ ਆਪੇ ਬਾਹਰ ਲਾਉਣੀ ਆ ਮਹੀਨੇ ਕੁ ਤੱਕ, ਆਪੇ ਗੱਡੀਆਂ ਚੱਕਣੀਆਂ।
ਹੁਣ ਇਹਨੂੰ ਕਿਆ ਕਰੀਏ? ਉਹ ਉੱਥੇ ਮਾਰ, ਉਹ ਉੱਥੇ ਟੱਕ ਮਾਰੀ ਦਾ ਤਿੰਨ ਪੀਸ ਦੇ ਦੋ ਬਣਾ ਲੈ ਇਹਦਾ।
ਟੱਕ ਮਾਰ ਦੋ ਉੱਥੇ ਉੱਪਰ ਯਾਰ,
ਹੁਣ ਇਹਦਾ ਬਹੁਤ ਔਖਾ ਵੱਢ ਹੋਣਾ ਫਿਰ। ਠੀਕ ਹੈ, ਬਸ ਠੀਕ ਹੈ।
ਡੌਲਿਆਂ 'ਚ ਜਾਨ ਦਾ ਫਰਕ ਹੈ।
ਜਾਂ ਜਿਹਨੂੰ ਕੋਈ ਨਹੀਂ, ਉਹ ਖੜਾ ਹੀ ਇਦਾਂ ਦਾ ਆ, ਉਹਨੇ ਭਾਰ ਵਾਲੇ ਗੀਰ
ਉਹ ਵਜਨ ਵਾਲੀ ਗਿਰ ਗਿਆ।
ਇਹਨੂੰ ਦੇਖ ਕੇ ਲੱਗਿਆ ਵਾ ਕਹਿੰਦਾ ਡੌਲੇ ਦਾ ਫੇਰ ਪਤਾ ਲੱਗਦਾ।
ਲਿਆ। ਹਾਂ, ਉੱਪਰ ਗਿਰਦਾ ਤੇਰੇ ਡੋਲ ਲੱਗਣ ਲੋਟ ਤੇਰੇ।
ਅਜਾ ਗਰਮੀ ਚੌਕੀ ਪੈਰਾਂ, ਗਰਮੀ ਚੌਕ ਕੇ ਪੈਰਾਂ ਥੱਲੇ ਥਈ ਆ ਜਾਂਦੀ ਆ, ਫੇਰ ਪਤਾ ਲੱਗਦਾ।
ਕਰ ਹੁਣ ਕਾ ਹੁਣ ਲੱਗਣਾ ਪਾ ਡੋਲੇ ਜੋੜਦਾ ਕਰ ਦੋ ਲੋਟੇ ਤੇ
ਪਹਿਲਾਂ ਖਿੱਚ ਇੱਧਰ ਨੂੰ
ਹਾਂ, ਹੁਣ ਲੱਗੂ ਪਤਾ ਗਰਮ ਡੌਲਾ ਹੀ ਜਾਂਦਾ।
ਪਰ ਐ ਨੂੰ ਛੱਡ ਦੇ,
ਆਹ ਵੱਢ ਪਹਿਲਾਂ ਚੰਗੀ ਜੀ, ਹੌਲੀਓ
ਇੱਕ ਟੱਕ 'ਚ ਚੱਕ ਦੂੰ ਮੈਂ।
ਚੱਕ ਤਾਂ ਦਊਂਗਾ ਤੂੰ ਤੂੰ ਲੱਤ ਬਚਾ ਲਈ।
ਸਾਨੂੰ ਜੱਕ ਦੀ ਬੱਬਾ ਡੱਕ ਜਿੱਕ ਚ ਬੂਟਾ ਵੱਢ ਹੋਣਾ ਹੋਵੇ, ਅਸੀਂ ਇੱਕ ਰਕਮਾ ਜਾਣਾ ਬਾਹਰ।
ਹੂੰ, ਲੱਗਿਆ ਤਾਂ ਵੱਢਣ ਇੱਕ ਵਾਰੀ ਕੁਹਾੜੀ ਪੈਰ ਪਰੇ ਮਾਰ ਲਈ।
ਮੈਂ ਯਾਰ ਤਿੰਦਾ ਤੇ ਜਦ
ਹਾਂ, ਆਹ ਬੂਟਾ ਹੁਣ ਤੀਹ ਤੀਹ ਇੰਚ ਦਾ ਉੱਪਰ ਆ, ਪੈਂਤੀ ਤੀਹ ਇੰਚ ਦਾ
ਉਹ ਆਹ ਬਹੁਤ ਬੜਾ
ਅਮਨ ਤਾਂ ਤਿੰਦਾ ਨਹੀਂ ਤਾਂ
ਅੱਬ ਵੀ ਕਹਿ ਬੂਟਾ ਇਹ ਤੀਹ ਦਾ ਹੈ ਜਾਂ ਪੈਂਤੀ ਹੋਰ
ਆ ਸਾਰੀ ਲੈਣੇ ਇਹ ਜੀ ਤੇਰੀ ਆ ਸਿਰ ਤੱਕੇ
ਤੇ ਪੈਸੇ ਕਾਤੇ ਨਹੀਂ ਆਉਂਦੇ?
ਉਹ ਲਾਉਂਗੇ, ਖੜ ਜਾ ਤੂੰ।
ਲਾਉਂਗੇ ਫਿਰ ਨਹੀਂ ਆਪੇ ਲੋਟ ਕੰਮ।
ਇਹ ਫਿਰ ਆਪ ਲੋਟ ਕਰਾਂਗੇ। ਥੱਲੇ ਲਾ ਇਹਨੂੰ, ਤਿੰਨੇ ਕਰੂੰਗਾ
ਕਿੰਨੇ ਬਣਾ ਦਨੇ ਹੁਣ ਮੈਂ
ਹੁਣ ਅੱਗੇ ਆਹ ਬਾਲਣ ਚੱਕੇ ਲੈਣਾ ਤਾਂ ਕਿਸੇ ਨੇ ਮੋਢੇ ਪਰ ਇੱਕ ਬੰਦੇ ਨੇ ਲੈ ਲੈਣਾ ਤਾਂ ਲਾ ਕੇ। ਹੁਣ ਸੁੱਕਿਆ ਹੋਇਆ ਬੂਟਾ ਇਹ
ਹੂੰ, ਇਹ ਮੋਚੇ ਵਧੀਆ ਨਾਲੇ ਇਹ ਲੰਬੇ ਚੱਲੂਗੇ।
ਮੋਛੇ ਕੰਮ ਦੇ ਆ। ਜੇ ਆਪਾਂ ਘਰਾਂ ਵੀ ਬੂਟੇ ਮਹੀਨੇ ਦਾ ਬਾਲਣ ਹੈ ਹੈ
ਉੱਥੇ ਬਾੜੇ ਮਾ ਰੱਖ ਦੇ, ਬਾੜੇ ਮਾ ਰੱਖੀ ਨਾ ਲਿਆ ਕੇ।
ਹੋਰ ਕੀ ਆਏ ਥੱਲੇ ਯਾਰ।
ਕਮਾਏ ਮੜਾ ਜਿਹਾ ਇਹਨੂੰ।
ਠੰਡ ਠੰਡ ਕੰਮ ਆਊਗਾ ਇਹ।
ਲੈ ਹੋਰ ਉੱਥੇ ਰੱਖ ਦੇਣਾ ਲਿਆ ਕੇ।
ਬੜਾ ਇੱਕ ਲੱਗਿਆ ਵਾ, ਦਸ ਦਿਨ ਮੌਜ ਆ, ਮੁੱਕ ਮੁੱਕਦਾ ਨਹੀਂ ਇਹ।
ਹੋਰ
ਸਿਆਲ ਸਿਆਲ ਸਾਗ ਬਣਵਾਉਂਗਾ।
ਹਾਂ ਸਾਗ ਵੀ ਆਉਣੇ ਵਾਲਾ ਹੁਣ।
ਬਣਾ ਲਈ ਸਾਗ
ਸਾਗ ਤਾਂ ਮੈਂ ਲਿਆਉਂਦਾ ਕਿਤੇ ਹੁਣ ਲੱਗ ਗਿਆ ਹੁਣ ਰੋਪੜ ਆਉਣ, ਪਰ ਨਹੀਂ ਅਜਾ ਨਹੀਂ ਲੱਗਿਆ ਹੁਣ।
ਜਿਹੜਾ ਉਰੇ ਆ ਉਹੀ ਸਾਗ ਉਹੀ ਵਧੀਆ, ਜਿਹੜਾ ਆਪਣੇ ਆਪਣੇ ਖੇਤਾਂ ਵਾਲੇ ਵਧੀਆ।
ਸਾਗ ਤਾਂ ਆਪਣੇ ਖੇਤ ਦਾ ਹੀ ਵਧੀਆ ਜਿਹੜੇ ਇੱਧਰ ਆ ਨਾ ਘਾੜ ਵਾਲਾ ਇਲਾਕਾ, ਇੱਧਰ ਸਾਗ ਪਹਿਲਾਂ ਨਹੀਂ।
ਉਹ ਸਬਜ਼ੀ ਦਾ ਮੌਸਮ ਨਾਲ ਵੀ ਲੱਗਦੀ ਯਾਰ, ਜਿਹਦਾ ਮੌਸਮ ਆ।
ਆਹੋ ਹੂੰ
ਹੁਣ ਇਹ ਵੀ ਸਾਗ ਹੈ ਜਾਂ ਕਿਆ ਫਾਇਦਾ।
ਆਹੋ ਇਹ ਵੀ ਗੱਲ
ਹਾਂ, ਜਾਂ ਸਿਆਲ ਦਾ ਕਹਿਣਾ ਵੀ ਬਥੇਰਾ ਖਾ ਸਾਗ ਖਾ ਲਿਆ, ਰਹਿਣ ਦੋ।
ਖਾ ਲਿਆ ਜਦ ਤੱਕ ਕਹਿੰਦੇ
ਜਾਂ ਮੌਸਮ ਆਉਣਾ ਸਾਗ ਦਾ, ਹਾਂ, ਜਦ ਬਰਸੀਨ ਚ ਹੋਣਾ ਉਹਨੇ
ਕੋਈ ਵੀ ਚੀਜ਼ ਆ, ਕੋਈ ਵੀ ਚੀਜ਼ ਆ।
ਹੂੰ
ਉਹੀ ਸਵਾਦ ਲੱਗਣਾ ਤੈਨੂੰ।
ਇਹ ਨਾਲ ਹੋਵੇ ਲੱਸੀ, ਨਾਲ ਹੋਵੇ ਮੱਖਣੀ, ਕਾਹ ਦੀਆਂ ਗੱਲਾਂ ਏ।
ਬਸ ਜੀ ਬਸ। ਦੇਸੀ ਘੀ ਦੇ ਚਮਚੇ ਪਾਏ ਹੁਣ ਦੋ ਸਾਗ ਚ, ਨੇਰੀ ਆਈ ਹੋਵੇ।
ਹਾਂ ਦੇਸੀ ਕੀ ਦੋ ਜੇ ਮੱਖਣੀ ਆ ਤਾਂ ਇੰਨੀ ਹੋਵੇ, ਨਹੀਂ ਦੋ ਚਮਚੇ ਕੀ ਤੇ ਦੇਸੀ ਦੇ ਲੱਭ ਲੱਪਾ ਜਾ ਹੋ ਜੂਗਾ।
ਹਾਂ, ਮੱਖਣੀ ਤਾਂ ਫਿਰ ਮੱਖਣੀ ਤਾਂ ਅੱਧੀ ਕੌਲੀ ਪੈਂਦੀ ਫਿਰ, ਸਾਗ ਤਾਂ ਬਣਦਾ ਸਵਾਦ
ਹਾਂ ਤਾਂ ਬਣਦਾ ਤੜਕਾ ਤੁੜਕਾ ਚੰਗਾ ਲੱਗਿਆ ਵਾ ਹੋਵੇ ਲਸਣ ਦਾ।
ਆ ਅੱਗੇ ਇੱਕ ਸਾਲ ਪਹਿਲਾਂ ਲਾਈਨ ਲੱਗੀ ਹੋਈ ਆ ਇਹਨਾਂ ਨਾਲ ਤੇ ਆ ਲਾਈਨ।
ਕੱਲ ਨੂੰ ਹੁਣ ਹੋਰ ਕੰਮ ਕਰਨਾ।
ਯਾਰ। ਅੱਗੇ ਤੇ ਯਾਰ ਇੱਕ ਜਿਹੜਾ ਖੇਤ ਲਾਉਣਾ ਨਾ ਬਾਈ, ਇੱਕ ਵਾਰੀ ਲਾਓ ਉਹਨੂੰ, ਬਾਰ ਵਾਲਾ ਕੰਮ ਗਲਤ ਹੈ।
ਕੱਲ ਨੂੰ ਅਸੀਂ ਵੀ ਕੱਲ ਨੂੰ ਦੇਖਦੇ ਆ, ਕੱਲ ਨੂੰ ਛਿਟੀ ਬੁੱਕ ਕਰਾਉਣੀ ਹੈ। ਕੱਲ ਨੂੰ ਪਹਿਲਾਂ ਉਹ ਲਾਈਨਾਂ ਮਿਣ ਕੇ ਆਉਣੇ ਆ ਵੀ ਅਸੀਂ ਕਿੰਨੀ ਛਿਟੀ ਲੱਗੂਗੀ ਖੇਤ ਦੇ ਮਾਲਕ ਨੇ ਕਰਮਾ
ਛਟੀ ਛਟੀ ਕਰਾਉਣੀ ਆਪਾਂ ਨੇ। ਉਹ ਜਿਹੜਾ ਦਸ਼ਮੇਸ਼ ਵਾਲਾ ਨਹੀਂ ਹੈਗਾ ਚਮਕੌਰ ਸਾਹਿਬ,
ਹੂੰ
ਉਹਨਾਂ ਉਹਦੇ ਕੋਲ ਕਰਾਉਣੀ ਹੈ ਗਿਆਰਾਂ ਨੰਬਰ
ਉਹਦੇ ਕੋਲ ਕਰਾਉਣੀ ਗਿਆਰਾਂ ਨੰਬਰ ਛਟੀ ਲਾਉਣੀ ਹੈ।
ਉਹਦੇ ਕੋਲ ਕਰਾਉਣੀ ਹੈ
ਉਹ ਕਹਿੰਦਾ ਨਾਲੇ ਛਟੀ ਲਾ ਕੇ ਦੇਖੀ, ਕਹਿੰਦਾ ਬਾਈ ਕਿਆ ਕਹਿੰਦੀ ਹੈ।
ਨਾ। ਠੀਕ ਹੈ ਕੱਲ ਨੂੰ ਕਰਾ ਦੇ।
ਕਹਿੰਦਾ ਤੇਰਾ ਚ
ਕੱਲ ਨੂੰ ਖੇਤ ਦਾ ਗੈਸ ਲਾ ਲੈਣਾ ਸੀ ਇਹਦਾ ਵੀ ਕਿੰਨੀ ਛਿਟੀ ਲੱਗੂਗੀ ਇਹਦੇ ਮਾਂ, ਯਾਨੀ ਕਿ ਤਿੰਨ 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 ਕਿੱਲਿਆਂ ਦੀ ਬੁੱਕ ਕਰਾਉਣੀ ਆ ਅਸੀਂ ਹੈ।
ਮਾਮੇ ਦੀ ਵੀ ਕਰਾਉਣੀ, ਦੋ ਆਪਣੇ ਹੋ ਗਏ, ਡੇਢ ਕਿੱਲਾ ਮਾਮੇ, ਸਾਢੇ ਤਿੰਨ ਕਿੱਲਿਆਂ ਦੀ ਕਰਾਉਣੀ।
ਡੇਢ ਹੈ ਸਾਢੇ ਤਿੰਨ ਕਿੱਲਿਆਂ ਦੀ। ਠੀਕ ਹੈ
ਕਹਿੰਦਾ ਪਹੁੰਚ ਵੀ ਕਰੂੰਗਾ, ਕਹਿੰਦਾ ਤੁਹਾਡੇ ਨਾਲ, ਕਹਿੰਦਾ ਰੇਟ ਮੈਂ ਦੱਸ ਫਿਰ ਆਹੀ ਤਾਂ ਗੱਲ ਸੁਣਨੀ ਸੀ ਤੇ ਇੱਥੇ।
ਆਹੋ ਠੀਕ ਹੈ। ਹਾਂ ਥੱਲ ਲਾ ਥੱਲ,
ਇਹ ਨਹੀਂ
ਉਹ ਥੱਲ ਲਾ, ਕੀ ਜ਼ੋਰ ਮਾਰਿਆ, ਜ਼ੋਰ ਖਾ ਜੂਗਾ। ਕੁਆੜੀ ਥੋੜੀ ਕੁਆੜੀ ਜਿੱਡੀ ਆ ਇਹ।
ਪੁੱਠੀ ਚੱਲਣ ਲੱਗੀ ਹੁਣ।
ਇਹਦਾ ਮੈਂ ਕੱਲ ਦਾ ਕਹੀ ਜਾਂਦਾ, ਮੈਂ ਚੱਕ ਲਿਆ ਜੀ ਚੱਕ ਲਿਆ, ਰਸਤਾ ਹੋ ਗਿਆ ਤਾਂ ਗਿੱਲਾ, ਮੈਂ ਟਰੈਕਟਰ ਕਾਹਨੂੰ ਲਵੇੜਨਾ। ਤਾਂ ਹੁਣ ਕੱਢ ਕੇ ਲਿਆਏ ਟਰੈਕਟਰ, ਨਾਲੇ ਕੱਖ ਵੱਢ ਲਿਆਉਂਦੇ ਆ, ਨਾਲੇ ਚੱਕ ਲੈਂਦੇ, ਨਹੀਂ ਕਿਸੇ ਨੇ ਗੋਲ ਕਰ ਜਾਣਾ ਇਹ। ਠੀਕ ਨਹੀਂ? ਵਧੀਆ ਹੁਣ ਮਾਰਦਾ ਹੁਣ ਗੋਹ ਮੰਗਣਾ ਫਰਾਟੇ ਕਿਹੜਾ ਚੱਲਣਾ ਚਾਹੀਦਾ ਕੁਆੜੀ। ਆ ਵੀ ਠੀਕ ਆ ਗੱਲ, ਹੁਣ ਮਾਰਦਾ ਫਰਾਟੇ ਗੋਹ ਮੰਗਣਾ ਆਹ ਠੀਕ ਹੋ ਜੂਗਾ ਹੁਣ।
ਨਾਲੇ ਕੈਸਟਰੋਲ ਤੇ ਠੀਕ ਹੋਈ ਤੇਰਾ। ਆ ਗਿਆ ਕੈਸਟਰੋਲ ਜਾ, ਆ ਜਾਂਦਾ ਕੈਸਟਰੋਲ ਸਾਰਾ ਹੀ।
ਆਹ ਚੱਲ ਕਿਆ ਇਹਨੇ ਇੱਕ ਟੱਕ ਬਣਾ ਵੱਢ ਦਵਾਂ ਹੁਣ, ਚਾਰ ਟੱਕ ਮਾਰ ਲੈਦਾ ਉਹਦੇ ਪਰ।
ਆਹੋ, ਜੱਦੇ ਤੇ ਵੱਢ ਨਹੀਂ ਹੋਈ।
ਆਹ ਠੀਕ ਆ ਗੱਲ।
ਹਾਂ,
ਲੱਦ ਲਿਆ ਜਾ ਪਹਿਲਾਂ ਉਹਨੂੰ, ਲੱਦ ਲਾ ਤਿੰਨਾਂ ਨੂੰ, ਦੋਹਾਂ ਨੂੰ ਲੱਦ ਲੱਦ।
ਪੋਛਾ ਦੇ ਲੱਗਿਆ ਹੈ ਯਾਰ,
ਉਧਰ ਮੈਂ ਦਾ ਵੀ ਟਾਈਮ ਹੋ ਗਿਆ, ਉਧਰ ਕੱਟਾ ਕਾਲਾ ਕੱਟਾ ਮੋੜ ਗਿਆ ਰਾਤ।
ਕਾਲਾ ਕੱਟਾ ਮੋੜ ਗਿਆ ਬਾਪੂ।
ਕਾਹਦੇ
ਕਹਿੰਦਾ ਕੱਟਾ
ਲੱਦ ਕੇ ਦੇਖਣ ਵਾਲਾ ਜਿੱਦਾਂ ਲੱਦ ਕੇ ਲੈ ਗਿਆ ਰੇੜੀ ਲੈ ਰਾਤ ਹਨੇਰੇ ਹੋਏ।
ਹਾਂ
ਪਹਿਲਾਂ ਥਲੀਆਂ ਸਾਰੀਆਂ ਲਾਈਟਾਂ ਬੰਦ ਕਰੀਆਂ,
ਪਹਿਲਾਂ ਲਾਈਟਾਂ ਬੰਦ ਕਰਿਆ, ਕੱਟਾ ਲੱਦਿਆ ਹੈ, ਕੱਟਾ ਲਿਆਂਦੀ ਨਾ ਰੇੜੀ ਹਰੀ ਵਾਲੀ, ਗੋਆ ਚੱਕਦਾ ਜਿਹੜੀ ਫਿਰ
ਹੂੰ ਹੂੰ
ਉਹਦੇ ਲੱਦ ਕੇ ਲੈ ਗਿਆ।
ਕੱਟੇ ਖੜਾ ਕਰਕੇ ਲੈ ਗਿਆ। ਰਾਤ ਲੱਦਣ ਲੱਗਿਆ, ਮਹਾ ਤੁਸੀਂ ਆਏ ਨਹੀਂ, ਮੈਂ ਕੁੰਡਾ ਖੋਲੀ ਖੜਾ ਹੈ। ਕਹਿੰਦਾ ਕੱਟਾ ਹੀ ਸਾਲਾ ਛਾਲ ਮਾਰ ਗਿਆ ਸੀਟ ਕਿੰਨੀ ਨੂੰ। ਮੈਂ ਰੇੜੀ ਸਾਈਕਲ ਚਲਾਉਣ ਲੱਗਿਆ ਤਾਂ ਇਹ ਕਹਿੰਦਾ ਕੱਟਾ ਹੀ ਛਾਲ ਮਾਰ ਗਿਆ, ਹਨੇਰੇ ਹੋਏ ਛੱਡ ਕੇ ਗਏ।
ਮੈਂ ਇਸਨੇ ਲਾਇਆ ਹੀ ਨਹੀਂ।
ਉਹ ਭਾਈ ਮੈਂ ਇਸ ਲਈ ਲਾਉਣਾ ਤਾਂ ਉਦਣੇ ਗੱਗੇ ਹੋ ਜਿੱਦਣ ਮੈਂ ਕੱਟੀ ਮਰੀ ਸੀ, ਤੇ ਹੁਣ ਪੰਜ ਛੇ ਦਿਨ ਬਾਅਦ ਲੈ ਗਿਆ ਇਹ।
ਹਾਂ,
ਪੰਜ ਛੇ ਉਹਨੂੰ ਪਤਾ ਲੱਗ
ਪਤਾ ਉਹਨੂੰ ਵੀ ਪਤਾ, ਉਹਨੂੰ ਪਤਾ ਲੱਗ ਗਿਆ ਮੈਨੂੰ ਵੀ।
ਹਾਂ,
ਗਿਆ ਇਹਨੇ ਨੂੰ। ਕਹਿੰਦਾ ਹੁਣ ਲਾਉਂਦੀ ਨਹੀਂ, ਮੈਂ ਹੁਣ ਕਿਆ ਲਾਉਣਾ ਇਹਨੇ। ਮੈਂ ਹੁਣ ਮੇਰਾ ਮੋੜ ਜਾ ਭਾਈ, ਠੀਕ ਨਹੀਂ? ਮੇਰਾ ਤਾਂ ਦੋਹਾਂ ਨੂੰ ਚੁੰਗਦਾ ਤਾਂ ਦੂਆ,
ਦੋਹੇ ਦੁੱਧ ਤਾਰਦੀ ਆ ਹੁਣ।
ਦੋਹਾਂ ਨੂੰ ਚੁੰਗਦਾ ਤਾਂ ਦੋ ਦੂਆ ਦੂਆ। ਮੈਂ ਲੋਟ ਹੈ ਕੰਮ, ਚੱਕ ਲੈ ਫਟਾਫਟ। ਉਹ ਉਹਦਾ ਹੁਣ ਦੁੱਧ ਘਟ ਘਟ ਗਿਆ, ਉਹ ਨਾ ਮਾੜਾ ਹੋ ਜਾਣਾ। ਨਹੀਂ ਦੋ ਇੱਕ ਚੁੰਗਦਾ ਤਾਂ ਚੱਕ ਚੱਕ ਇੱਕੀ ਨੂੰ ਹੱਥ ਪਾ ਲਾ।
ਉਹ ਇੱਕ ਨੂੰ ਪਾਉਣ ਲੱਗਿਆ
ਲੈ ਕਿੰਨਾ ਫਰਕ ਪੈ ਗਿਆ, ਲਿਖ ਲੈ, ਇੰਨਾ ਵਜਨ ਘਟ ਗਿਆ ਟੁੱਟਣੇ 'ਚ, ਸੁੱਕਦਾ ਸਾਰੀ ਬਰਸਾਤ ਦਾ ਹੀ।
ਨਹੀਂ ਕਿੱਥੇ ਚੱਕ ਹੋਣਾ ਤਾਂ ਇਹ ਇਹਦਾ ਸੁੱਕਿਆ ਪਰ ਰਹਿ ਗਿਆ ਹੁਣ, ਨਹੀਂ ਕਿਤੇ ਚੱਕ ਹੋ ਜਾਂਦਾ ਹੈ ਜਾਂ ਮੁੱਛਾਂ ਏ।
ਉਹੀ ਗੱਲ ਹੈ, ਦਾਤੀਆਂ ਬਚਾਰੀ ਦਾਤੀ ਨਾ ਟੁੱਟ ਜਵੇ।
ਲਾ ਖੋਲ
ਐ ਪਰੇ ਰੱਖੀ ਲਿਆ।
ਵਿੱਚ ਰਹਿ ਗਿਆ।
ਹੋਰ ਤਾਂ ਨਹੀਂ ਕੋਈ ਟੁੱਟਿਆ ਵੇ? ਮਾਰ ਲੈ ਨਿਗਾ।
ਲਾ ਹਾਂ, ਹੋਰ ਟੁੱਟਿਆ ਵਾ ਉੱਥੇ ਆ ਲਾ ਕੇ ਟੁੱਟਿਆ ਹੋ ਜੇ ਚੱਕਣਾ ਦੇਖ ਲੈ।
ਹਾਂ ਕੀ ਕਹਿੰਦਾ?
ਮੈਂ ਇਧਰ ਲਾ ਕੇ ਟੁੱਟਿਆ ਪਰ ਦੇਖ ਲੈ ਚੱਕਣਾ।
ਲਾ ਆਪਣੀ ਲਈ ਚੱਲ ਬਸ। ਹੁਣ ਤਾਂ ਸਿਲੰਡਰਾਂ ਦਾ ਕੰਮ ਹੋ ਗਿਆ, ਇਹ ਚੁੱਲ੍ਹਾ ਕੋਈ ਬਾਲਦਾ ਕਿਸਮਤ ਵਾਲਾ।
ਇਹ ਤਾਂ ਦੇਖੀ ਤੇਰੇ ਸਾਹਮਣੇ ਧੂਣੀ ਪਰ ਜਲਣਾ ਇਹ।
ਹਾਂ
ਘਰਾਂ ਕੋਈ ਨਹੀਂ ਹੈ ਜਲਦਾ ਹੈਗਾ, ਘਰਾਂ ਤਾਂ ਹੁਣ ਪਾਥੀਆਂ ਚੱਲਦੀਆਂ ਚੱਲਦੀਆਂ ਜ਼ਿਆਦਾ ਬਸ।
ਉਹੀ ਤਾਂ ਗੱਲ ਹੈ।
ਹੁਣ ਅੱਬਲ ਚ ਤਾਂ ਸਿਲੰਡਰ ਚੱਲਦੇ ਆ ਜ਼ਿਆਦਾ,
ਹਾਂ
ਅੱਗੇ ਹੁੰਦਾ ਤਾਂ ਬਾਲਣ ਇਕੱਠਾ ਕਰਦੇ।
ਹਾਂ ਚੱਲ ਬਈ,
ਚੱਕ ਚੱਕ ਪਹਾੜੀ ਚੱਕ ਚੱਲੀਏ।
ਕੁਆੜੀ ਕਿੱਥੇ?
ਓਹੋ, ਮੈਂ ਕਹਿੰਦਾ ਇਹ ਚਾਰ ਬੂਟੇ ਵੱਢਣੇ ਪੈਂਦੇ ਤੇ ਚੱਕ ਹੀ ਲਿਜਾਣੇ ਪੈਣੇ ਤੇ।
ਹੁਣ ਤਾਂ
ਚੱਕਰ ਦੱਸਾਂ ਕਿਆ ਏ ਜਿਹੜਾ ਬੂਟਾ ਅੱਗੇ ਇਹ ਸਾਲਾ ਕੁਹਾੜੀ ਨਹੀਂ ਚੱਲਦੀ ਬਾਈ ਇਹਦੇ ਪਰ।
ਸੁੱਕੇ ਪਰ ਨਹੀਂ ਚੱਲਦੀ।
ਹਾਂ, ਉਬੜੀ ਜਾਂਦੀ ਆ ਗਿੱਲੇ ਬੂਟੇ ਪਰ ਬਹੁਤ ਛੇਤੀ।
ਗਿੱਲਾ ਤੂੰ ਤਾਂ ਵੱਢ ਲੂੰਗਾ, ਤੂੰ ਸੁੱਕਣ ਤੂੰ ਤੂੰ ਵੱਢ ਕੇ ਦਿਖਾ ਦੀ ਤਾਂ ਫੇਰ ਵੱਢ ਹੋ ਜਾਂਦਾ ਮਾੜਾ ਜਿਹਾ ਮੋਟਾ ਜਿਹਾ।
ਹਾਂ
ਤੂੰ ਤਾਂ ਨਹੀਂ ਵੱਢ ਹੁੰਦਾ ਜਮਾਂ ਹੀ।
ਹਾਂ।
ਹਾਂ ਯਾਰੀ ਜੱਟ ਦੀ ਤੂੰ ਤਾਂ ਮੁੱਛਾ ਕਦੇ ਨਾ ਵਿਚਾਲੇ ਟੁੱਟਦੀ ਹੋਈ ਉਹਨੇ ਗੀਤ ਕਿਸੇ ਨੇ ਗੀਤ ਮਾ ਕਿਹਾ ਹੈਗਾ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਚੱਲਦੇ ਆ ਜੀ।